ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਪੰਜਾਬ ਦੇ ਵਿੱਚ ਜੋ ਸੰਗਰੂਰ ਜ਼ਿਲ੍ਹੇ ਦੇ ਵਿੱਚ, ਸੁਨਾਮ ਦੇ ਵਿੱਚ ਲਗਾਤਾਰ ਮੌਤਾਂ ਦਾ ਅੰਕੜਾ ਜ਼ਹਿਰੀਲੀ ਸ਼ਰਾਬ ਦੇ ਨਾਲ ਵਧਦਾ ਜਾ ਰਿਹਾ। ਮੁੱਖ ਮੰਤਰੀ bhagwant mann ਉੱਥੇ ਪਹੁੰਚੇ ਨੇ, ਵਿਰੋਧੀਆਂ ਵੱਲੋਂ ਲਗਾਤਾਰ ਸਵਾਲ ਉੱਠ ਰਹੇ ਸੀਗੇ। ਸਵਾਲ ਹੁਣ ਇਸ ਨਸ਼ੇ ਦੇ ਇਰਦ ਗਿਰਦ ਆ, ਕਿਉਂਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਪਰ ਸ਼ਰਾਬ ਨੂੰ ਕਿਸ ਕੈਟਾਗਰੀ ਦੇ ਵਿੱਚ ਖੜਾ ਕੀਤਾ ਜਾਂਦਾ ਹੈ? ਸ਼ਰਾਬ ਤੋਂ ਰੈਵਨਿਊ ਬਟੋਰਨ ਦੀ ਜਦੋਂ ਗੱਲਾਂ ਆਉਂਦੀਆਂ, ਉਹ ਆਪਾਂ ਸੁਣ ਹੀ ਰਹੇ ਹਾਂ delhi ਦੇ ਵਿੱਚ kejriwal ਸਾਹਿਬ ਕਿਸ ਤਰੀਕੇ ਦੇ ਨਾਲ ਐਕਸਾਈਜ਼ ਪਾਲਿਸੀ ਨੂੰ ਲੈ ਕੇ ਈਡੀ ਦੀ ਹਿਰਾਸਤ ਦੇ ਵਿੱਚ ਨੇ। ਖੈਰ, ਜਿਹੜੀ ਗੱਲ ਪੰਜਾਬ ਦੀ ਹੈ ਕਿ ਆਖਰਕਾਰ ਇਹ ਕਿਉਂ ਹੋਇਆ, ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿਸ ਤਰੀਕੇ ਦੇ ਨਾਲ ਹਾਲਤ ਗੰਭੀਰ ਬਣੀ ਹੋਈ ਹੈ, ਉਹਨਾਂ ਲੱਛਣਾਂ ਤੋਂ ਜਾਂ ਉਹਨਾਂ ਕਾਰਨਾਂ ਤੋਂ ਕਿਵੇਂ ਬਚਿਆ ਜਾ ਸਕਦਾ, ਇਹ ਵੀ ਬੇਹੱਦ ਅਹਿਮ ਹੋਏਗਾ, ਕਿਉਂਕਿ ਇੱਕ ਫਸਟ ਏਡ ਜਿਹਨੂੰ ਕਹਿੰਦੇ ਨੇ ਕਿ ਸ਼ੁਰੂਆਤੀ ਤੌਰ ਦੇ ਉੱਤੇ ਤੁਸੀਂ ਘਰ ਦੇ ਵਿੱਚ ਜਾਂ ਪਰਿਵਾਰ ਕੀ ਕਰ ਸਕਦਾ, ਫਿਰ ਅੱਗੇ ਜਾ ਕੇ ਤਾਂ ਡਾਕਟਰ ਸਾਹਿਬ ਜਿਹੜੇ ਨੇ ਹਸਪਤਾਲਾਂ ਦੇ ਵਿੱਚ ਨੇ, ਉੱਥੇ ਜਾ ਕੇ ਤੁਹਾਡੀ ਕੇਅਰ ਹੁੰਦੀ ਹੋਈ ਹੈ। ਪਰ ਇਹਦੇ ਨਾਲ ਸਵਾਲ ਸਿਆਸੀ ਵੀ ਉੱਭਰਦੇ ਨੇ ਕਿ ਮਿਥਨੋਲ ਕਿੱਦਾਂ ਪੰਜਾਬ ਦੇ ਵਿੱਚ ਆਇਆ ਜਾਂ ਇਹਦੇ ਤੋਂ ਸ਼ਰਾਬ ਕਿਵੇਂ ਬਣਦੀ ਹੈ। ਕਹਿੰਦੇ ਕੋਈ YouTube ਤੋਂ ਦੇਖ ਕੇ ਬਣਾਈ ਗਈ ਜਾਂ ਕਿਸੇ ਵੀ ਢੰਗ ਦੇ ਨਾਲ ਕਿਸੇ ਨੂੰ ਪੁੱਛ ਪੁਛਾ ਕੇ ਵੀ ਕਈ ਵਾਰੀ ਬੰਦੇ ਬਣਾ ਲੈਂਦੇ ਨੇ। ਇਹ ਇੱਕ ਵਪਾਰ, ਇੱਕ ਕਾਰੋਬਾਰ, ਜਿਹਨੂੰ ਕਾਲਾ ਕਾਰੋਬਾਰ ਅਸੀਂ ਕਹਿੰਦੇ ਹਾਂ, ਪਿੰਡਾਂ ਦੇ ਵਿੱਚ ਕਿਵੇਂ ਫੈਲਿਆ ਹੋਇਆ ਸਰਕਾਰਾਂ ਦੀ ਨੱਕ ਥੱਲੇ ਜਾਂ ਪ੍ਰਸ਼ਾਸਨ ਦੀ ਨੱਕ ਥੱਲੇ। ਭਾਵੇਂ ਕਿ ਹੁਣ ਕਾਰਵਾਈ ਕਰ ਦਿੱਤੀ ਜਦੋਂ ਵੀਹ ਤੋਂ ਉੱਤੇ ਜਾਨਾਂ ਚਲੀਆਂ ਗਈਆਂ, ਕਈ ਹਲੇ ਵੀ ਮਰਨ ਕੰਡੇ ਪਏ ਹੋਏ ਨੇ ਹਸਪਤਾਲਾਂ ਦੇ ਵਿੱਚ। ਕਾਰਵਾਈ ਇਸ ਤਰੀਕੇ ਦੀ ਕਿ ਕੁਝ ਜਿਹੜਾ ਲਾਗੇ ਚੌਂਕੀਆਂ ਨੇ, ਮਤਲਬ ਕਿ ਪੁਲਿਸ ਚੌਂਕੀਆਂ ਨੇ, ਉੱਥੋਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੇ ਉੱਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਵਾਲੇ ਇੰਸਪੈਕਟਰ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਪਰ ਉਹ ਪਰਿਵਾਰ ਜਿਨ੍ਹਾਂ ਦੇ ਜੀ ਜਿਹੜੇ ਨੇ ਉਹ ਉਹਨਾਂ ਕੋਲੋਂ ਅਹ ਮਤਲਬ ਕਿ ਮੌਤ ਦੇ ਮੂੰਹ ਵਿੱਚ ਚਲੇ ਗਏ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਉਹ ਵਾਪਸ ਨਹੀਂ ਆ ਸਕਦੇ। ਡਾਕਟਰ ਸਾਹਿਬ, ਇਹ ਸਾਰੇ ਸੀਨ ਨੂੰ ਅਸੀਂ ਕਿਵੇਂ ਸਮਝੀਏ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਇੱਕ ਬਹੁਤ ਵੱਡਾ ਮੁੱਦਾ। ਪਿੱਛੇ ਜਿਹੇ ਵੀ ਗੱਲ ਹੋਈ ਸੀ ਕਿ ਜੀ ਜੇ ਤੁਸੀਂ ਦੂਜੇ ਸਿੰਥੈਟਿਕ ਨਸ਼ੇ ਤੋਂ ਬਚਾਉਣਾ ਹੈ ਤੇ ਨੌਜਵਾਨਾਂ ਨੂੰ ਜਾਂ ਪੰਜਾਬ ਨੂੰ ਜਿਹੜਾ ਉਹ ਪੋਸਤ ਦੀ ਖੇਤੀ ਵਾਲੇ ਪਾਸੇ ਤੋਰ ਦਿਓ, ਤੇ ਨਸ਼ਾ ਤਾਂ ਇਹ ਵੀ ਆ, ਤੇ ਇਹ ਕਿਵੇਂ ਪਰੋਸਿਆ ਜਾ ਰਿਹਾ ਹੈ? ਜਦੋਂ ਤੁਸੀਂ ਕਹੋ ਕਿ ਅਸੀਂ ਪੰਜਾਬ ਦੇ ਵਿੱਚ ਜੀ ਬਹੁਤ ਵੱਡੇ ਪੱਧਰ ਤੇ ਸ਼ਰਾਬ ਦੀਆਂ ਜਿਹੜੀਆਂ ਐਕਸਾਈਜ਼ ਪਾਲਿਸੀ ਆ ਉਹਨੂੰ ਫੈਲਾ ਰਹੇ ਹਾਂ।
ਮੈਂ ਥੋੜ੍ਹੇ ਜਿਹੇ ਇਤਿਹਾਸ ਤੋਂ ਸ਼ੁਰੂ ਕਰਦੀ ਹਾਂ ਕਿ ਹੈ ਕੀ। ਸ਼ਾਇਦ ਜਿਹੜੇ ਸਾਡੇ ਇਸ ਪਾਸੇ ਵੱਲ ਨੂੰ ਇਹ ਲੈਣ ਨੂੰ ਤੁਰ ਰਹੇ ਨੇ, ਉਹਨਾਂ ਨੂੰ ਜੇ ਰਤਾ ਕੁ ਸਮਝ ਆ ਜਾਏ ਤਾਂ ਹੋ ਸਕਦਾ ਇੱਕ ਮੌਤ ਵੀ ਜੇ ਅਸੀਂ ਬਚਾਉਣ ਜੋਗੇ ਬਣ ਸਕੀਏ, ਬੜਾ ਵਧੀਆ ਹੋਏਗਾ। ਪਹਿਲੀ ਗੱਲ ਤਾਂ ਇਹ ਜੋ ਲਿਆ ਜਾ ਰਿਹਾ ਨਸ਼ਾ, ਇਹਦੇ ਨਾਲ ਜਿਸ ਤਰੀਕੇ ਦੀ ਇਹ ਜ਼ਹਿਰੀਲੀ ਸ਼ਰਾਬ ਹੈ, ਜੋ ਭਾਰਤ ਦੇ ਅੰਕੜੇ ਨੇ ਉਹਦੇ ਹਿਸਾਬ ਨਾਲ ਇਹ ਹਰ ਸਾਲ ਅੰਦਾਜ਼ਨ ਉਹਨਾਂ ਨੇ ਕਿਹਾ ਵੀ ਔਸਤਨ ਤਿੰਨ ਲੋਕ ਹਰ ਰੋਜ਼ ਮਰ ਰਹੇ ਨੇ। ਜੇ ਭਾਰਤ ਵਿੱਚ ਗੱਲ ਕਰੀਏ, ਜਿਸ 'ਚ ਬਿਹਾਰ, ਛੱਤੀਸਗੜ੍ਹ ਟੌਪ ਤੇ ਨੇ, ਯਾਨੀ ਜਿੱਥੇ ਵੀ ਇਹ ਰੋਕ ਲਾਉਣ ਦੀ ਗੱਲ ਕੀਤੀ ਜਾਂਦੀ ਹੈ ਉੱਥੇ ਸਗੋਂ ਇਹ ਤਬਾਹੀ ਮਚਾ ਦਿੰਦੀ ਹੈ, ਤੇ ਜਿਸ ਵਿੱਚ ਪੰਜਾਬ ਬੜੇ ਉੱਭਰਵੇਂ ਨੰਬਰ ਤੇ ਹੁਣ ਉੱਪਰ ਦਿਸ ਰਿਹਾ।
ਜੇ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਗੱਲ ਕਰੀਏ ਤਾਂ ਤਿੰਨ ਮਿਲੀਅਨ ਲੋਕ ਹਰ ਸਾਲ ਦੁਨੀਆ ਭਰ ਵਿੱਚ ਇਹਦੇ ਨਾਲ ਮਰ ਰਹੇ ਨੇ, ਜਿਹਦਾ ਮਤਲਬ ਇਹ ਹੋ ਜਾਂਦਾ ਕਿ ਪੰਜ ਪੁਆਇੰਟ ਤਿੰਨ ਫੀਸਦ ਮੌਤਾਂ ਸਾਰੀਆਂ ਜਿਹੜੇ ਵੀ ਕਾਰਨਾਂ ਕਰਕੇ ਹੋਣ, ਉਹਨਾਂ ਵਿੱਚੋਂ ਇਹ ਇੱਕ ਅਹਿਮ ਕਾਰਨ ਬਣ ਚੁੱਕਿਆ ਹੋਇਆ। ਹੁਣ ਇਹਦੇ ਵਿੱਚ ਜਿਹੜੀ ਆਪਾਂ ਗੱਲ ਕਰੀਏ ਸ਼ੁਰੂ, ਕਿਉਂਕਿ ਆਮ ਤੌਰ ਤੇ ਭਾਰਤ ਹਰ ਗੱਲ 'ਚ ਹੀ ਮੋਹਰੀ ਬਣ ਜਾਂਦਾ ਹੈ, ਪਰ ਮੈਂ ਦੱਸ ਦਿਆਂ ਅਲਾਸਕਾ ਜਿਹੜੇ ਉੱਥੋਂ ਦੇ ਅਸਲ ਵਸਨੀਕ ਸਨ, ਜਿਹਨਾਂ ਨੂੰ ਐਥਨਿਕ ਕਹਿੰਦੇ ਆ, ਉੱਥੋਂ ਦੇ ਰਹਿਣ ਵਾਲੇ, ਇਹ ਉਹਨਾਂ ਵੱਲੋਂ ਇਹ ਸ਼ੁਰੂ ਕੀਤੀ ਗਈ ਸੀ। ਜੇ ਇਤਿਹਾਸਕ ਤੱਥ ਵੱਲ ਝਾਤ ਮਾਰੋਗੇ, ਉਹਨਾਂ ਦਾ ਨਾਮ ਖਾਸ ਰੱਖਿਆ ਹੁੰਦਾ ਸੀ ਕਿਉਂਕਿ ਵੀ ਇਹ ਸਸਤੀ ਹੈ, ਗਰੀਬ ਸਨ ਲੋਕ, ਵੀ ਇਹ ਲੈਣਾ ਹੈ, ਸੋ ਉਹਦਾ ਨਾਮ ਹੀ ਚੀਪ ਫਾਇਰੀ ਐਲਕੋਹਲਿਕ ਸਪਿਰਿਟ, ਇਹ ਨਾਮ ਹੀ ਇਹਦਾ ਇਸ ਤਰੀਕੇ ਮਸ਼ਹੂਰ ਕੀਤਾ ਗਿਆ ਸੀ ਕਿ ਇਹ ਲਈ ਜਾ ਸਕਦੀ ਹੈ। ਸੋ ਉਦੋਂ ਇਹ ਜਿਸ ਤਰੀਕੇ ਦੀਆਂ ਮੌਤਾਂ ਹੋਈਆਂ ਜਾਂ ਜਿਵੇਂ ਸਾਰੇ ਪਾਸੇ ਪਹੁੰਚਿਆ ਉਹ ਪਤਾ ਲੱਗਿਆ। ਮੈਂ ਥੋੜ੍ਹਾ ਜਿਹਾ ਦੱਸਾਂ ਇਹਨਾਂ 'ਚ ਫਰਕ। ਦੇਖੋ, ਇਹ ਦੋ ਕਿਸਮਾਂ ਦੀ ਜੇ, ਜਿਹੜੀ ਤੁਸੀਂ ਵਿਸਕੀ, ਬੀਅਰ ਜਾਂ ਇਹਨਾਂ ਵਿੱਚ ਦੇਖਦੇ ਹੋ, ਵਾਈਨ ਵਗੈਰਾ 'ਚ, ਉਹ ਹੈਗੀ ਜੇ ਇਥਾਨੋਲ, ਪਰ ਜਿਹੜੀ ਇਹ ਮਾਰਦੀ ਜੇ ਲੋਕਾਂ ਨੂੰ, ਇਹ ਮੀਥਾਨੋਲ, ਇਹ ਵੱਖਰੀ ਚੀਜ਼ ਜੇ। ਸੋ ਇਹਨਾਂ ਵਿੱਚ ਫਰਕ ਇਹ ਹੈ ਕਿ ਇਹ ਜਿਹੜੀ ਇਥਾਨੋਲ ਹੁੰਦੀ ਜੇ, ਇਹ ਅੰਦਰ ਸਰੀਰ ਦੇ ਜਾ ਕੇ ਇਹ ਬਣਦੀ ਜੇ ਐਸੀਟਿਕ ਐਸਿਡ ਦੇ ਵਿੱਚ, ਜਦ ਕਿ ਮੀਥਾਨੋਲ ਤੁਹਾਡੀ ਫਾਰਮੈਲਡੀਹਾਈਡ, ਫਾਰਮਿਕ ਐਸਿਡ, ਇੱਕ ਜਿਹੜਾ ਉਹ ਲਾਸ਼ ਤੱਕ ਨੂੰ ਡੁਬਾਉਣ ਵਾਲਾ ਜਿਹੜਾ ਪਾਸਾ ਬਣ ਗਿਆ, ਯਾਨੀ ਉਸ ਚੀਜ਼ 'ਚ ਤਬਦੀਲ ਹੋ ਕੇ ਇਹ ਸਿੱਧੀ ਤੁਹਾਡੀ ਅੱਖ ਦੀ ਜਿਹੜੀ ਨਰਵ ਹੈ ਉਹਨੂੰ ਫੜ ਕੇ ਤੇ ਸਿੱਧਾ ਹੀ ਇਹ ਤਬਾਹੀ ਮਚਾ ਦਿੰਦੀ ਹੈ, ਅੰਨੇ ਕਰ ਦਿੰਦੀ ਹੈ। ਮੈਂ ਹੁਣ ਥੋੜ੍ਹਾ ਜਿਹਾ ਹੋਰ ਫਰਕ ਦੱਸਾਂ। ਮੀਥਾਨੋਲ ਦਰਅਸਲ ਵੱਖੋ ਵੱਖ ਚੀਜ਼ਾਂ 'ਚ ਜਿੱਥੇ ਵਰਤੀ ਜਾਂਦੀ ਹੈ ਉਹਨਾਂ ਵਿੱਚ ਹੈ ਇੱਕ ਤਾਂ ਜੋ ਕਿ ਸਾਡੇ ਬੱਚਿਆਂ 'ਚ ਬਹੁਤ ਆਮ ਦਿਸਣ ਲੱਗ ਗਿਆ ਕਿ ਉਹ ਤੁਸੀਂ ਦੇਖਦੇ ਹੋਵੋਗੇ ਜਿਹੜੇ ਵਿੰਡ ਸਕਰੀਨ, ਜਿਹੜੀ ਤੁਸੀਂ ਆਪਣੀ ਕਾਰ ਦੀ ਸਕਰੀਨ ਸਾਫ਼ ਕਰਨ ਲਈ ਜਿਹੜਾ ਉਹਦੇ ਵਿੱਚ ਪਾਇਆ ਜਾਂਦਾ ਜੇ ਨਾ ਵਾਸ਼ਰ ਫਲੂਇਡ, ਹਾਂ, ਇਥਿਲੀਨ ਅਲਕੋਹਲ ਜਿਹਦੇ ਵਿੱਚੋਂ ਪੈਂਦੀ ਜੇ, ਉਹ ਕੱਢ ਕੇ ਬੱਚੇ ਸੁੰਘਣ ਲੱਗ ਚੁੱਕੇ ਹੋਏ ਨੇ। ਸੋ ਇਹ ਇੱਕ ਤਾਂ ਉਹ ਹਿੱਸਾ ਜੇ, ਇੱਕ ਜੇ ਜਿਹੜਾ ਤੁਹਾਡਾ ਪੇਂਟ ਥਿਨਰ ਵਿੱਚ ਇਹ ਵਰਤੀ ਜਾਂਦੀ ਜੇ, ਉੱਥੇ ਵੀ ਇਹ ਵਰਤਿਆ ਜਾਂਦਾ। ਫਿਰ ਇਹ ਵਰਤੀ ਜਾਂਦੀ ਜੇ ਜਿਹੜੇ ਤੁਹਾਡੇ ਹੱਥ ਹੁੱਥ ਸਾਫ਼ ਕਰਨ ਲਈ ਹੈਂਡ ਸੈਨੀਟਾਈਜ਼ਰਸ ਦੇ ਵਿੱਚ ਇਹ ਵਰਤਿਆ ਜਾਂਦਾ। ਫਿਰ ਤੁਸੀਂ ਵੇਖਦੇ ਹੋਗੇ ਹਸਪਤਾਲਾਂ ਵਿੱਚ ਸਪਿਰਿਟ ਜਿਹੜੀ ਕਿ ਨੀਲੇ ਰੰਗ ਦੀ ਕਰ ਦਿੱਤੀ ਜਾਂਦੀ ਹੈ ਕਿ ਭਈ ਇਹ ਨੀਲੀ ਜੇ, ਜ਼ਹਿਰੀਲੀ ਜੇ, ਨਾ ਪੀਓ। ਸੋ ਉਹ ਡਿਫਰੈਂਸ਼ੀਏਟ ਕਰਨ ਲਈ ਉਹਦਾ ਰੰਗ ਪਾਉਣਾ ਜ਼ਰੂਰੀ ਹੋ ਚੁੱਕਿਆ। ਸੋ ਇਹ ਸੀ ਜਿਹੜੀਆਂ ਵੱਖੋ ਵੱਖਰੀਆਂ ਕਿਸਮਾਂ ਅਵੇਲੇਬਲ ਨੇ ਜਿਹੜੀਆਂ ਖਤਰਨਾਕ ਨੇ। ਜਦਕਿ ਦੂਜੇ ਪਾਸੇ ਹੁਣ ਇਹਦੇ ਵਿੱਚ ਚੇਤੇ ਰੱਖਿਓ ਸਿਰਫ ਤੀਹ ਐਮ ਐਲ, ਯਾਨੀ ਜੇ ਤੁਸੀਂ ਛੇ ਚਮਚੇ ਵੀ ਜੇ ਤੁਸੀਂ ਲਾਓਗੇ ਔਸਤਨ ਛੇ ਚਮਚੇ ਜੇ ਸਿਰਫ ਲੈ ਲਏ ਜਾਣ, ਇੰਨੇ ਨਾਲ ਹੀ ਤਬਾਹੀ ਮੱਚ ਜਾਂਦੀ ਹੈ, ਖਤਮ ਹੋ ਜਾਂਦਾ ਬੰਦਾ। ਸੋ ਇਹ ਜੇ ਜਿਹਨੇ ਇੱਕ ਘੰਟੇ ਦੇ ਅੰਦਰ ਅੰਦਰ, ਯਾਨੀ ਅਸਰ ਇਹਦਾ ਦਸਾਂ ਮਿੰਟਾਂ 'ਚ ਹੀ ਹੋਣਾ ਸ਼ੁਰੂ ਹੋ ਜਾਂਦਾ ਜੇ, ਪਰ ਇੱਕ ਘੰਟੇ ਦੇ ਅੰਦਰ ਅੰਦਰ ਮੌਤ ਤੱਕ ਹੋ ਸਕਦੀ ਹੈ। ਤੁਹਾਨੂੰ ਅਹ ਸਿਰ ਦਰਦ ਤਿੱਖੀ, ਤੁਹਾਨੂੰ ਉਲਟੀਆਂ, ਦੌਰੇ ਪੈ ਜਾਣੇ, ਚੱਕਰ, ਬੇਹੋਸ਼ੀ, ਕੋਮਾ ਤੱਕ ਚਲੇ ਜਾਣਾ, ਦਿਲ ਰੁਕ ਜਾਣਾ, ਅੱਖਾਂ ਅੱਗੇ ਲਿਸ਼ਕਦੀਆਂ ਲਾਈਟਾਂ ਜਿਹੀਆਂ ਦਿਸਣੀਆਂ, ਗੋਲੇ ਦਿਸਣੇ, ਅੰਨੇ ਹੋ ਜਾਣਾ, ਇਹ ਸਾਰਾ ਕੁਛ ਸਿਸਟਮ ਯਾਨੀ ਇੰਨੀ ਕੁ ਦੇਰ 'ਚ ਹੋ ਕੇ ਨਿਬੜ ਵੀ ਜਾਂਦਾ। ਸੋ ਇਸੇ ਲਈ ਇਹ ਜ਼ਰੂਰੀ ਜੇ ਕਿ ਆਪਾਂ ਓੜ ਪੋੜ ਕਰਨ ਦੀ ਥਾਂ ਜੇ ਪਤਾ ਲੱਗ ਗਿਆ ਵੀ ਅੰਦਰ ਲੱਗੀ ਹੈ, ਕਿਉਂਕਿ ਦਸ ਮਿੰਟਾਂ 'ਚ ਅਸਰ ਸ਼ੁਰੂ ਹੋ ਜਾਣ ਦਾ ਮਤਲਬ ਹੈ ਤੁਰੰਤ ਭੱਜਣ ਦੀ ਲੋੜ ਹੈ। ਜੇ ਪਤਾ ਲੱਗ ਗਿਆ ਹਸਪਤਾਲ ਇੱਕਦਮ ਭੱਜੋ। ਹੁਣ ਹੁੰਦਾ ਕੀ ਜੇ ਕਿ ਕਈ ਤਾਂ ਬੱਚੇ ਵੀ, ਜਿਵੇਂ ਫਰਜ਼ ਕਰੋ ਪਿਆ ਜੇ ਤੁਹਾਡਾ ਪੇਂਟ ਥਿਨਰ, ਆਮ ਹੋ ਚੁੱਕਾ ਸਾਡੇ ਕੋਲ ਕਿ ਇਹ ਪੀ ਲੈਂਦੇ ਨੇ ਛੋਟੇ ਬੱਚੇ ਜਿਹੜੇ ਰਿੜਦੇ ਪੀ ਕੇ ਤੇ ਪਹੁੰਚ ਜਾਂਦੇ ਨੇ। ਸੋ ਇਹ ਚੀਜ਼ਾਂ ਜਿੱਥੇ ਇੱਕ ਐਕਸੀਡੈਂਟਲ ਪੋਇਜ਼ਨਿੰਗ ਨੇ, ਉੱਥੇ ਇਹ ਆਪ ਵੀ ਇਹ ਚੀਜ਼ਾਂ ਨੂੰ ਲਿਆ ਕੇ ਵਰਤ ਰਹੇ ਨੇ। ਜਿਵੇਂ ਮੈਂ ਦੱਸਿਆ ਸਨਿਫਿੰਗ ਇਹਦੀ ਖਾਸ ਤੌਰ ਤੇ ਬੱਚੇ ਜੋ ਨੌਜਵਾਨ ਕਰਦੇ ਨੇ ਕਿ ਇਹਨੂੰ ਕੱਢ ਕੇ ਹੈਂਡ ਸੈਨੀਟਾਈਜ਼ਰ ਨੂੰ ਹੀ ਉਹ ਸਨਿਫਿੰਗ ਕਰੀ ਜਾਣਗੇ, ਨੱਕ ਨਾਲ ਲਾ ਕੇ ਸੁੰਘਦੇ ਰਹਿੰਦੇ ਨੇ, ਜਾਂ ਇੰਝ ਹੀ ਜਿਵੇਂ ਪੇਂਟ ਥਿਨਰ ਨੂੰ ਕੱਢ ਕੇ ਕਰਦੇ ਨੇ, ਜਾਂ ਇਹ ਚੀਜ਼ਾਂ ਬੜੀਆਂ ਆਮ ਨੇ। ਹੁਣ ਇਹ ਜਿਹਨੂੰ ਅਸੀਂ ਹੂਚ ਟ੍ਰੈਜਡੀ ਜੋ ਨਾਂ ਲੈਂਦੇ ਹਾਂ, ਜੋ ਹੋ ਰਿਹਾ, ਇਹ ਸਿਰਫ ਸਸਤੀ ਹੋਣ ਕਾਰਨ ਕਿ ਇਹ ਇੰਡਸਟਰੀਅਲ ਯੂਸੇਜ ਵਾਲੀ ਜੇ, ਉਹਨੂੰ ਜਦੋਂ ਇਸ ਪਾਸੇ ਨੂੰ ਵਰਤਦੇ ਹਾਂ ਤਾਂ ਇਹ ਤਬਾਹੀ ਮਚਾਉਣ ਲਈ ਅੱਗੇ ਆ ਜਾਂਦੀ। ਜਦ ਕਿ ਤੁਸੀਂ ਜੇ ਦੇਖਦੇ ਹੋਵੋਗੇ ਨਾ, ਜਿਵੇਂ ਆਪਾਂ ਜਿਹੜੀ ਇਹ ਇਥੇਨੋਲ ਹੈ ਜਿਹੜੀ ਆਮ ਸ਼ਰਾਬ ਦੇ ਵਿੱਚ ਜੋ ਵਰਤੀ ਜਾਂਦੀ ਹੈ, ਉਹਦਾ ਤੁਸੀਂ ਬੀਅਰ ਵਗੈਰਾ ਵਿੱਚ ਤਾਂ ਜਮਾਂ ਹੀ ਪੰਜ ਤੋਂ ਲਗਭਗ ਅੱਠ ਕੁ ਫੀਸਦ ਵਾਲੀਆਂ ਹੁੰਦੀਆਂ ਨੇ, ਜਿਵੇਂ ਘੱਟ ਲਾਈਟ ਜਾਂ ਸਟਰੋਂਗ ਬੀਅਰ ਨਾਲ। ਇਸੇ ਤਰ੍ਹਾਂ ਵਾਈਨ 'ਚ ਦਸ ਤੋਂ ਗਿਆਰਾਂ ਫੀਸਦ ਜਾਂ ਤੁਸੀਂ ਜਿਹੜੀ ਵਿਸਕੀ ਦੇ ਵਿੱਚ ਕਈ ਵਾਰ ਚੁਤਾਲੀ ਫੀਸਦ ਤੱਕ ਵੀ, ਇਹ ਵੱਖਰੀਆਂ ਵੱਖਰੀਆਂ ਮਾਤਰਾਵਾਂ ਜੋ ਸਰੀਰ ਅੰਦਰ ਜਾ ਕੇ, ਪਰ ਇਹ ਜਦੋਂ ਟੁੱਟਦੀਆਂ ਨੇ ਨਾ, ਯਾਨੀ ਆਪਣਾ ਸਰੀਰ ਅੰਦਰੋਂ ਹਜ਼ਮ ਜਦੋਂ ਕਰਨ ਲਈ ਇਹਨਾਂ ਨੂੰ ਐਂਜ਼ਾਈਮ ਜਦੋਂ ਹਜ਼ਮ ਕਰਦਾ, ਉਹ ਜਿਵੇਂ ਐਸਿਟਿਕ ਐਸਿਡ ਵੱਲ ਨੂੰ ਤੁਰਦੀਆਂ ਨੇ, ਤੇ ਇਹ ਮੈਂ ਦੱਸ ਚੁੱਕੀ ਹਾਂ ਫਾਰਮਿਕ ਐਸਿਡ ਜੋ ਤਬਾਹੀ ਮਚਾਉਣ ਲਈ ਤਿਆਰ ਹੋ ਜਾਂਦਾ। ਹੁਣ ਜਦੋਂ ਇਹ ਢਿੱਡ 'ਚ ਜਾਂਦਾ ਜੇ, ਸਾਡੇ ਢਿੱਡ ਅੰਦਰ ਐਂਜ਼ਾਈਮ ਹੁੰਦੇ ਨੇ ਕੁਛ ਦੀ ਐਲਕੋਹਲ ਡੀਹਾਈਡਰੋਜਨੇਜ਼ ਜਾਂ ਐਲਡੀਹਾਈਡ, ਜਿਹੜੇ ਇਹ ਇਹਨੂੰ ਹਜ਼ਮ ਕਰਦੇ ਨੇ, ਜੋ ਔਰਤਾਂ ਵਿੱਚ ਤੇ ਬੱਚਿਆਂ ਵਿੱਚ ਕਾਫੀ ਘੱਟ ਹੁੰਦੇ ਨੇ। ਇਹਦਾ ਮਤਲਬ ਇਹ ਉਹਨਾਂ ਨੂੰ ਥੋੜ੍ਹੀ ਮਾਤਰਾ ਨਾਲ ਵੀ ਉਹਨਾਂ ਨੂੰ ਜ਼ਿਆਦਾ ਅਸਰ ਸਗੋਂ ਹੋ ਜਾਏਗਾ, ਜੋ ਕਿ ਮੇਲ ਪਾਰਟਨਰ ਵਿੱਚ ਸਗੋਂ ਘੱਟ ਯਾਨੀ ਉਹਦੇ ਅਸਰ ਦਿਸਣਗੇ, ਇਹਨਾਂ 'ਚ ਜ਼ਿਆਦਾ ਦਿਸਦੇ ਨੇ, ਕਿਉਂਕਿ ਉਹਨਾਂ 'ਚ ਸਰੀਰ ਨੂੰ ਇਹ ਹਜ਼ਮ ਕਰਨ ਵਾਲਾ ਜਿਹੜਾ ਸਿਸਟਮ ਹੈ ਉਹ ਯਾਨੀ ਛੇਤੀ ਅਸਰ ਹੋ ਜਾਂਦਾ, ਉਹ ਘੱਟ ਜੇ ਉਹਦੇ ਵਿੱਚ। ਹੁਣ ਹੁੰਦਾ ਕੀ ਜੇ, ਇਹਦੇ ਨਾਲ ਸ਼ਰਾਬ ਵਾਂਗ ਐਗਜ਼ੈਕਟ ਨਸ਼ਾ ਨਹੀਂ ਹੁੰਦਾ ਕਿ ਸਰੂਰ ਜਿਹਨੂੰ ਤੁਸੀਂ ਲਫ਼ਜ਼ ਵਰਤਦੇ ਹੋ, ਉਹ ਇਹਦੇ ਨਾਲ ਸਗੋਂ ਨਹੀਂ ਹੁੰਦਾ। ਇਹਦੇ ਨਾਲ ਸਗੋਂ ਅਹ ਸਾਡੇ ਸਰੀਰ ਦਾ ਜਿਵੇਂ ਖੂਨ ਅਹ ਤੇਜ਼ਾਬੀ ਮਾਦਾ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਐਸਿਡਿਕ ਹੋ ਜਾਂਦਾ ਜੀ।
ਤਾਂ ਹੀ ਇਹ ਸਾਰੇ ਲੱਛਣ ਦਿਸਦੇ ਨੇ। ਹੁਣ ਇਹਦੇ ਵਿੱਚ ਹੁੰਦਾ ਕੀ ਜੇ ਕਿ ਆਪਾਂ ਟਾਈਮ ਕਿਉਂਕਿ ਬਹੁਤ ਘੱਟ ਹੁੰਦਾ ਜੇ, ਸੋ ਜੇ ਤਾਂ ਵੇਲੇ ਸਿਰ ਪਹੁੰਚ ਗਏ ਹਸਪਤਾਲ ਤਾਂ ਈਵਨ ਡਾਇਲਸਿਸ ਕਰਕੇ ਵੀ ਕਈ ਬਚਾ ਲਏ ਜਾਂਦੇ ਨੇ। ਨਜ਼ਰ ਜੇ ਇੱਕ ਵਾਰ ਚਲੀ ਗਈ ਤਾਂ ਸਦੀਵੀ ਜਾਂਦੀ ਜੇ, ਅਹ ਕਿਉਂਕਿ ਮੈਂ ਦੱਸਿਆ ਕਿ ਐਸਿਡਿਕ ਮਾਦਾ ਹੋ ਜਾਂਦਾ ਜੇ, ਸੋ ਨਸਾਂ ਰਾਹੀਂ ਤੁਹਾਨੂੰ ਸੋਡਾ ਬਾਈਕਾਰਬ ਜਾਂ ਤੁਸੀਂ ਹੈਰਾਨ ਤਾਂ ਹੋਵੋਗੇ, ਪਰ ਇਹਨੂੰ ਡਾਇਲਿਊਟ ਕਰਨ ਲਈ, ਇਹਨੂੰ ਯਾਨੀ ਇੱਕ ਤਰੀਕੇ ਬੰਨਣ ਲਈ ਨਸਾਂ ਵਿੱਚ ਇੱਕ ਉਹ ਸਾਡੇ ਤਾਂ ਵੈਸੇ ਮਿਲਦੀ ਨਹੀਂ ਪਈ ਇਸ ਵੇਲੇ ਇੰਡੀਆ 'ਚ, ਅਦਰਵਾਈਜ਼ ਉਹੀ ਇਥਾਈਲ ਅਲਕੋਹਲ ਜੋ ਕਿ ਪੀਤੀ ਜਾਂਦੀ ਹੈ ਉਹਨੂੰ ਹੀ ਪਿਉਰੀਫਾਈ ਫਾਰਮ ਨਾਲ ਨਸ ਰਾਹੀਂ ਟੀਕਾ ਲਾ ਕੇ ਵੀ ਕਈ ਵਾਰ ਇਹਨੂੰ ਯਾਨੀ ਇਹਨੂੰ ਇੱਕ ਤਰੀਕੇ ਦਾ ਅਸਰ ਮਾੜੇ ਰੋਕਣੇ ਪੈ ਜਾਂਦੇ ਨੇ, ਇਸ ਤਰੀਕੇ ਦਾ ਇਹਦਾ ਇਲਾਜ ਕਰਨਾ ਪੈਂਦਾ। ਹੁਣ ਜਿੱਥੋਂ ਤੱਕ ਗੱਲ ਹੈ ਜੋ ਆਪਣੇ ਸਾਹਮਣੇ ਆ ਰਹੀ ਹੈ ਕਿ ਲਗਾਤਾਰ ਵੱਧਦੀਆਂ ਮੌਤਾਂ, ਇਹ ਬੈਨ ਹੋਣ ਦੇ ਬਾਵਜੂਦ ਇਹ ਕਿਉਂ ਮਿਲ ਰਹੀ ਹੈ? ਦੇਖੋ, ਸਵਾਲ ਬਹੁਤ ਡੂੰਘਾ ਜੇ। ਇੱਕ ਪਾਸੇ ਅਸੀਂ ਭਾਵੇਂ ਪਿਛਲੇ ਮੁੱਖ ਮੰਤਰੀਆਂ ਨੂੰ ਵੀ ਸਾਰਿਆਂ ਨੂੰ ਵੀ ਗਿਣ ਲਓ ਤਾਂ ਸਾਰਿਆਂ ਦਾ ਇੱਕੋ ਹੀ ਕੰਮ ਸੀ ਕਿ ਅਸੀਂ ਸ਼ਰਾਬ ਨੂੰ ਵੇਚਣਾ ਜੇ, ਸਾਨੂੰ ਟੈਕਸ ਲਾਣੇ ਜ਼ਰੂਰੀ ਨੇ ਕਿਉਂਕਿ ਸਾਡੀ ਤਾਂ ਸਟੇਟ ਚੱਲਦੀ ਨਹੀਂ ਹੈ, ਮਾਲੀਆ ਸਾਡਾ ਪੂਰੇ ਦਾ ਪੂਰਾ ਸਟੇਟ ਦਾ ਇਹਦੇ ਉੱਤੇ ਹੀ ਖੜਾ ਹੈ। ਤੁਸੀਂ ਦੇਖਦੇ ਹੋਗੇ ਉਦੋਂ ਵੀ ਮਜ਼ਾਕ ਬਣੇ ਸੀ ਬੜੇ ਵੀ ਸਾਡਾ ਜਿਹੜਾ ਪੰਜਾਬ ਏ, ਇੱਕ ਪਾਸੇ ਕਹਿੰਦੇ ਉਹਨੂੰ ਡਰੱਗਸ ਤੋਂ ਜਾਂ ਇਹਨੂੰ ਸ਼ਰਾਬ ਤੋਂ ਪਰਾਂ ਕਰਨਾ ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਜਿੰਨੀ ਅਸੀਂ ਵੱਧ ਵੇਚਾਂਗੇ ਸਟੇਟ ਚੱਲ ਹੀ ਨਹੀਂ ਸਕਦੀ। ਦਾ ਦਾ ਮਤਲਬ ਇਹ ਵੀ ਪਾਪਾ ਜੀ ਤੁਸੀਂ ਪੀਓ ਸ਼ਰਾਬ ਤਾਂ ਹੀ ਮੈਨੂੰ ਮਿਲ ਸਕਦੀ ਹੈ ਕਿਤਾਬ। ਸੋ ਇਹ ਸੀ ਆਮ ਨਾਰਾ। ਸੋ ਕਾਰਨ ਇਹ ਸੀ ਕਿ ਅਸੀਂ ਆਪ ਹੀ ਗਵਰਨਮੈਂਟ ਇਹਨੂੰ ਪ੍ਰਮੋਟ ਕਰਦੀ ਹੈ, ਪਰ ਜਦੋਂ ਇਹ ਮਹਿੰਗੀ ਹੁੰਦੀ ਜੇ, ਇਸ ਤੋਂ ਹੋਰ ਜ਼ਿਆਦਾ ਪੈਸੇ ਕਮਾਣੇ ਨੇ, ਹੋਰ ਕਮਾਣੇ ਨੇ, ਤਾਂ ਫਿਰ ਜਿਹੜੇ ਗਰੀਬ, ਅੱਤ ਗਰੀਬ, ਜਿਨ੍ਹਾਂ ਕੋਲ ਨੌਕਰੀਆਂ ਨਹੀਂ, ਰੁਜ਼ਗਾਰ ਨਹੀਂ, ਕੋਈ ਹੋਰ ਰਸਤਾ ਨਹੀਂ, ਤਾਂ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਦੁੱਖ ਦਰਦ ਥਕਾਵਟ ਜੋ ਸਾਰੇ ਬੁਰੇ ਹਾਲ ਚੋਂ ਆਏ ਹਾਂ, ਲਓ ਭਾਈ ਫਿਰ ਇਹੀ ਥੋੜਾ ਜਿਹਾ ਲੈ ਕੇ ਹੀ ਗੁਜ਼ਾਰਾ ਕਰੀਏ, ਵੀਹ ਰੁਪਏ ਚ ਮਿਲਦੀ ਜੇ ਇਹੀ ਲਈਏ। ਤੇ ਇਹੀ ਕਾਰਨ ਜੇ ਕਿ ਇਹ ਸਸਤੀ ਹੋਣ ਕਾਰਨ ਇਹ ਲੋਕਾਂ ਦੇ ਵਿੱਚ ਇਸ ਵੇਲੇ ਕਿ ਇੱਕ ਹੀ ਸਾਲ ਚਲੋ ਭਾਵੇਂ ਤੀਹ ਐਮ ਐਲ ਹੀ ਮਿਲੇ ਮਿਲੇ ਤਾਂ ਸਹੀ ਅਸੀਂ ਲਈਏ, ਇਹ ਜੇ ਜਿਸ ਕਾਰਨ ਅਸੀਂ ਰੈਗੂਲਰ ਮੌਤਾਂ ਦੇਖ ਰਹੇ।
ਮੈਮ, ਇੱਕ ਸਵਾਲ ਇਹਦੇ ਵਿੱਚ ਹੋਰ ਬਹੁਤ ਵੱਡਾ ਆ ਕਿ ਇਹ ਜਿਹੜਾ ਮੈਥਨੋਲ ਹੈ, ਕਿਉਂਕਿ ਇਹਦੇ ਲਾਇਸੈਂਸ ਵਗੈਰਾ ਅਪਲਾਈ ਹੁੰਦੇ ਨੇ ਪੰਜਾਬ ਦੇ ਵਿੱਚ ਵੀ, ਮਤਲਬ ਕਿ ਜੇ ਲਾਇਸੈਂਸ ਜਿਵੇਂ ਲੈਣਾ ਹੈ ਤਾਂ ਉਹਨੂੰ ਲੈ ਕੇ ਕਾਨੂੰਨ ਬਹੁਤ ਸਖਤ ਨੇ। ਹੋਰ ਵੀ ਹੁਣ ਇਹ ਕਹਿੰਦੇ ਕਿ ਨੋਇਡਾ ਦੇ ਵੱਲੋਂ ਲਿਆਂਦਾ ਗਿਆ, ਕੋਈ ਬਹਾਨਾ ਬਣਾਇਆ ਜਿਸ ਵੀ ਢੰਗ ਦਾ ਕਿ ਅਸੀਂ ਇੱਥੇ ਕਿਵੇਂ ਯੂਜ਼ ਕਰਨਾ ਹੈ, ਕੋਈ ਫੈਕਟਰੀ 'ਚ ਯੂਜ਼ ਕਰਨਾ ਜਾਂ ਉਸ ਢੰਗ ਦੇ ਨਾਲ।
ਪਰ ਇਹ ਜਦੋਂ ਸਪਲਾਈ ਹੁੰਦਾ ਆ ਜਾਂ ਇਹ ਜਿੱਥੇ ਬਣਦਾ ਹੈ, ਉਹ ਪ੍ਰੀਕਾਸ਼ਨ ਕਿਉਂ ਨਹੀਂ ਵਰਤੀਆਂ ਜਾਂਦੀਆਂ ਜਾਂ ਉਸ ਤਰੀਕੇ ਨਾਲ ਇਹਨੂੰ ਕਾਨੂੰਨੀ ਦਾਇਰੇ 'ਚ ਕਿਉਂ ਨਹੀਂ ਰੱਖਿਆ ਜਾਂਦਾ? ਇੰਨਾ ਸੁਖਾਲੇ ਢੰਗ ਦੇ ਨਾਲ ਉਹਨਾਂ ਨੂੰ ਸਪਲਾਈ ਹੋਇਆ, ਫਿਰ ਉਹਨਾਂ ਨੇ ਉਹਨੂੰ ਬਾਅਦ ਦੇ ਵਿੱਚ ਮਤਲਬ ਕਿ ਸ਼ਰਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਿਸ ਵੀ ਢੰਗ ਦੇ ਨਾਲ, ਫਿਰ ਉਹਨੂੰ ਪਰੋਸਿਆ ਗਿਆ। ਇਹ ਵੀ ਬਹੁਤ ਵੱਡੇ ਸਵਾਲ ਨੇ ਕਿ ਆਖਿਰਕਾਰ ਇਹ ਤੋਂ ਸ਼ਰਾਬ ਕਿਵੇਂ ਬਣਦੀ ਹੈ ਜਾਂ ਉਹ ਮਤਲਬ ਇੱਕ ਤਰੀਕੇ ਦਾ ਕੈਮੀਕਲ ਜਿਹੜਾ ਆ ਲੋਕਾਂ ਨੂੰ ਪਰੋਸਿਆ ਗਿਆ।
ਬਿਲਕੁਲ, ਦੇਖੋ ਨਾ, ਜਦੋਂ ਇਹ ਖਬਰ ਪੜ੍ਹਨ ਨੂੰ ਮਿਲੇ ਕਿ ਭਈ ਇੱਥੋਂ ਇੰਨਾ ਨਸ਼ਾ ਫੜਿਆ ਗਿਆ ਸੀ, ਇੰਨੀਆਂ ਡਰੱਗਸ ਫੜੀਆਂ ਗਈਆਂ ਸੀ ਤੇ ਉਹਨਾਂ ਡਰੱਗਸ ਦੇ ਵਿੱਚੋਂ ਹੀ ਇੰਨਾ ਫੀਸਦ ਦਿਖਾਇਆ ਗਿਆ ਤੇ ਬਾਕੀ ਥਾਣਿਆਂ ਵਿੱਚੋਂ ਹੀ ਉਹ ਦੁਬਾਰਾ ਸੇਲ ਕਰਨ ਲਈ ਪਹੁੰਚ ਗਿਆ। ਜਦ ਤੱਕ ਕਿ ਪੁਲਿਸ ਤੇ ਪੋਲੀਟੀਸ਼ੀਅਨਸ ਦਾ ਨੈਕਸਸ ਨਹੀਂ ਤੋੜਿਆ ਜਾਂਦਾ, ਉਦੋਂ ਤੱਕ ਖਿਮਾ ਕਰਿਓ ਇਹ ਬਿਲਕੁਲ ਕਿਸੇ ਵੀ ਹਾਲ ਵਿੱਚ ਰੁਕ ਨਹੀਂ ਸਕਦਾ। ਤੁਸੀਂ ਆਪ ਹੀ ਸਮਝਦਾਰ ਹੋ ਕਿ ਜਿੱਥੇ ਬੈਨ ਲੱਗਿਆ ਹੋਵੇ ਉਹਨਾਂ ਥਾਵਾਂ ਤੇ ਵੀ ਇਹ ਖੁੱਲੀਆਂ ਪਾਰਟੀਆਂ ਰਾਹੀਂ ਮਿਲ ਰਿਹਾ ਹੋਵੇ ਤੇ ਪਹੁੰਚਾਉਣ ਵਾਲੇ ਜਦੋਂ ਵਰਦੀ ਧਾਰੀ ਹੋਈ ਵਿੱਚ ਸ਼ਾਮਲ ਹੋਣ, ਤਾਂ ਤੁਸੀਂ ਸਮਝ ਸਕਦੇ ਹੋ ਇਹੋ ਜਿਹੀਆਂ ਖਬਰਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਆਪਾਂ ਇਹ ਸੋਚੀਏ ਕਿ ਇਹ ਚੀਜ਼ਾਂ ਰੁਕ ਜਾਣਗੀਆਂ, ਇਹ ਤਾਂ ਤੁਹਾਡੇ ਮੇਰੀਆਂ ਅੱਖਾਂ ਵਿੱਚ ਘੱਟਾ ਹੀ ਪਾਉਣ ਦੀ ਗੱਲ ਹੈ। ਪਰ ਜਿੰਨੇ ਕੁ ਵੀ ਸਮਝਦਾਰ ਲੋਕ ਨੇ, ਸੂਝਵਾਨ ਨੇ, ਉਹ ਖਬਰਾਂ ਰਾਹੀਂ ਸਮਝ ਜਾਂਦੇ ਨੇ ਕਿ ਭਾਈ ਅਸਲ ਵਿੱਚ ਇਹੀ ਤਾਂ ਲੋਕ ਨੇ ਜਿਹੜੇ ਅੱਗੋਂ ਇਹ ਪਹੁੰਚਾ ਰਹੇ ਨੇ, ਇਹਨਾਂ ਨੇ ਹੀ ਤਾਂ ਅਸਲ ਵਿੱਚ ਫਾਇਦਾ ਲੈਣਾ ਤੇ ਥੋੜ੍ਹੇ ਜਿਹੇ ਆਪਣੇ ਪੈਸਿਆਂ ਲਈ ਉਹ ਜਿੰਨਾ ਵੀ ਆਪਣਾ ਹਿੱਸਾ ਲੈਣਾ ਉਹਦੇ ਵਾਸਤੇ ਇਹੋ ਜਿਹੀਆਂ ਚੀਜ਼ਾਂ ਕਿਵੇਂ ਕੱਢੀਆਂ ਜਾਂਦੀਆਂ ਨੇ, ਕਿਵੇਂ ਤੋਰੀਆਂ ਜਾਂਦੀਆਂ ਨੇ, ਪਰ ਉਹ ਵਕਤੀ ਫਾਇਦਾ ਜੋ ਇਹਨੇ ਲੈਣਾ ਕਿਵੇਂ ਉਹ ਦੂਜਿਆਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ। ਸੋ ਇਹ ਚੀਜ਼ਾਂ ਜਦ ਤੱਕ ਕਾਨੂੰਨ ਤਾਂ ਭਾਵੇਂ ਅਸੀਂ ਬਣਾਉਂਦੇ ਹਾਂ, ਪਰ ਉਹਨੂੰ ਤੋੜਨ ਦੇ ਢੰਗ ਜਦ ਤੱਕ ਸਾਡੇ ਸਰਕਾਰੀ ਅਫਸਰ ਇਹਦੇ ਵਿੱਚ ਸ਼ਾਮਲ ਹੁੰਦੇ ਰਹਿਣਗੇ ਤਾਂ ਫਿਰ ਇਹ ਤਾਂ ਕਦੇ ਵੀ ਰੋਕਿਆ ਨਹੀਂ ਜੇ ਜਾ ਸਕਦਾ। ਇਹ ਤਾਂ ਅਸਲ ਤੱਥ ਨੇ, ਸੱਚ ਏ ਜੋ ਛਪ ਚੁੱਕੀਆਂ ਨੇ, ਜਿਹਦੇ ਸਬੂਤ ਵੀ ਸਾਡੇ ਕੋਲ ਕਈ ਯੂਟਿਊਬਾਂ ਨੇ, ਬਹੁਤ ਪ੍ਰੋਗਰਾਮਾਂ ਵਿੱਚ ਇਹ ਤਾਂ ਸਾਰਾ ਕੁਝ ਸਾਹਮਣੇ ਆ ਚੁੱਕਿਆ। ਸੋ ਜਦ ਤੱਕ ਉਹ ਨੈਕਸਸ ਨਹੀਂ ਤੋੜਿਆ ਜਾਂਦਾ, ਇਹ ਨਹੀਂ ਜੇ ਰੋਕਿਆ ਜਾ ਸਕਦਾ।
ਮੈਮ, ਇੱਕ ਨਸ਼ੇ ਤੋਂ ਛੁਟਕਾਰਾ ਪਵਾਉਣ ਦੇ ਲਈ ਤੇ ਦੂਜੇ ਨਸ਼ੇ ਵੱਲ ਤੋਰਨਾ, ਇਸ ਸਵਾਲ ਨੂੰ ਕਿਵੇਂ ਵੇਖਿਆ ਜਾਏ? ਕਿਉਂਕਿ ਸਰਕਾਰ ਕਹਿੰਦੀ ਨਸ਼ਾ ਮੁਕਤ ਪੰਜਾਬ ਕਰਨਾ, ਸੋਹਾਂ ਵੀ ਬੜੀਆਂ ਚੁੱਕੀਆਂ ਗਈਆਂ, ਸਾਈਕਲ ਮਾਰਚ, ਰੈਲੀਆਂ, ਇਹ ਸਾਰਾ ਕੁਝ ਉਹ ਜਿਵੇਂ ਕਹਿੰਦੇ ਕਿ ਸਿਹਤ ਜਿਹੜਾ ਮਹਿਕਮਾ ਉਹ ਵੀ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਅਸੀਂ ਇੱਕ ਬਜਟ ਇਹਦੇ ਉੱਤੇ ਰੱਖੀਏ, ਓਟ ਵਗੈਰਾ ਚਲਾਈਏ, ਇਹਦਾ ਸੈਂਟਰ ਚਲਾਈਏ, ਕਿਵੇਂ ਨਸ਼ਾ ਮੁਕਤ ਕਰਨਾ ਹੈ, ਕਿਵੇਂ ਰੀਹੈਬਿਲਿਟੇਟ ਕਰਨਾ ਹੈ। ਪਰ ਇਹਦੇ ਵਿੱਚ ਗੱਲ ਜਿਵੇਂ ਹੁਣ ਪਿੱਛੇ ਚੱਲੀ, ਮੈਂ ਜਿਵੇਂ ਸ਼ੁਰੂ ਜ਼ਿਕਰ ਕੀਤਾ ਕਿ ਜੀ ਪੰਜਾਬ 'ਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਜੇ ਤਾਂ ਤੁਸੀਂ ਨੌਜਵਾਨਾਂ ਨੂੰ ਰੀਹੈਬਿਲਿਟੇਸ਼ਨ ਜਿਹੜੇ ਸੈਂਟਰ ਨੇ, ਮੁੜ ਵਸੇਬਾ ਕੇਂਦਰ, ਉਹਨਾਂ ਦੇ ਵਿੱਚ ਲੈ ਕੇ ਜਾਂਦੇ ਹੋ, ਉੱਥੇ ਜਾ ਕੇ ਜਿਹੜੇ ਮਤਲਬ ਸਿੰਥੈਟਿਕ ਨਸ਼ੇ ਤੋਂ ਉਹਨਾਂ ਨੂੰ ਦੂਜੀਆਂ ਗੋਲੀਆਂ ਨਸ਼ੇ ਛਡਾਉਣ ਵਾਲੀਆਂ ਲਾਉਂਦੇ ਹੋ, ਹੌਲੀ ਹੌਲੀ ਮਤਲਬ ਕਿ ਉਹਦੇ ਵੀ ਆਦੀ ਹੋ ਜਾਂਦੇ ਨੇ। ਠੀਕ ਹੈ, ਇੱਕ ਸਮੇਂ ਦੇ ਵਿੱਚ ਆ ਕੇ ਜੇ ਮਨ ਮਾਰ ਦੇਣ ਤਾਂ ਛੱਡ ਵੀ ਦਿੰਦੇ ਨੇ, ਪਰ ਫੇਰ ਉਹਨੂੰ ਤੁਸੀਂ ਕਹਿਣਾ ਕਿ ਅਸੀਂ ਜੀ ਉਹਨੂੰ ਪੋਸਤ ਵਾਲੇ ਪਾਸੇ ਤੋਰਨਾ, ਉਹਦੇ ਨਾਲ ਜਵਾਨੀ ਬਚ ਜਾਏਗੀ, ਕਦੇ ਉਹਦੇ ਨਾਲ ਮੌਤਾਂ ਹੁੰਦੀਆਂ ਸੁਣੀਆਂ, ਜਾਂ ਇਹ ਕਹਿ ਦੇਣਾ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਸ਼ਰਾਬ ਦੀਆਂ ਡਿਸਟਿਲਰੀਆਂ ਜਾਂ ਸ਼ਰਾਬ ਤੋਂ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਇੰਨਾ ਵਧਾ ਦੇਣਾ ਜਾਂ ਉਹਦੇ ਤੋਂ ਅਸੀਂ ਮਤਲਬ ਕਿ ਮਾਲੀਆ ਇੰਨਾ ਵਧਾ ਦੇਣਾ ਕਿ ਤੁਹਾਨੂੰ ਏਦਾਂ ਲੱਗਦਾ ਕਿ ਪੰਜਾਬ ਪੈਰਾਂ ਸਿਰ ਹੀ ਸ਼ਰਾਬ ਦੇ ਉੱਤੇ ਹੋ ਸਕਦਾ?
ਹਾਂ, ਬਹੁਤ ਸਾਰੇ ਇਹਦੇ ਜਵਾਬ ਨੇ ਵੱਖੋ ਵੱਖਰੇ। ਪਹਿਲੀ ਗੱਲ ਤਾਂ ਇੱਥੇ ਆਉਂਦੇ ਹਾਂ ਕਿ ਆਖਰ ਕਿਉਂ ਇਸ ਪਾਸੇ ਵੱਲ ਨੂੰ ਤੁਰਦੇ ਨੇ ਬੱਚੇ। ਪਹਿਲੀ ਗੱਲ ਕਿ ਸਾਡੇ, ਜਿਵੇਂ ਮੈਂ ਦੱਸਿਆ ਕਿ ਨੈਕਸਸ ਇੰਨਾ ਤਗੜਾ ਹੈ, ਬਿਲੀਅਨਸ ਦਾ, ਟ੍ਰਿਲੀਅਨਸ ਦਾ ਇਹ ਕਾਰੋਬਾਰ ਹੈ, ਜਿੱਥੇ ਅਹ, ਦੁਨੀਆ ਭਰ ਵਿੱਚ, ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਇਹ ਚੀਜ਼ਾਂ, ਇਹ ਮੌਤਾਂ ਹੋ ਰਹੀਆਂ ਨੇ ਤੇ ਚੱਲ ਰਿਹਾ ਕਾਰੋਬਾਰ ਦੇ ਨਾਲ। ਜਦ ਤੱਕ ਮੇਰੀ ਨਹੀਂ, ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਜੇ ਤੁਸੀਂ ਪੜ੍ਹ ਲਿਓ, ਜਿਨ੍ਹਾਂ ਨੇ ਆਪ ਹੀ ਮੰਨਿਆ ਕਿ ਨੈਕਸਸ ਟੌਪ ਲੈਵਲ ਤੱਕ ਜੁੜਿਆ ਹੋਇਆ। ਸੋ ਇਹਦਾ ਮਤਲਬ ਹੈ ਕਿ ਜਦ ਤੱਕ ਇੱਕ ਮੁਲਕ ਤੋਂ ਦੂਜੇ ਮੁਲਕ ਜਾਣ ਲਈ ਵੀ ਕੋਈ ਨਾ ਕੋਈ ਤਾਂ ਸਿਲਸਿਲਾ ਲੱਭਦਾ ਹੀ ਜੇ ਉਹਨਾਂ ਨੂੰ ਕਿਵੇਂ ਜਾਣਾ। ਸੋ ਇਸੇ ਹੀ ਤਰੀਕੇ ਤੁਸੀਂ ਜਿੰਨੀਆਂ ਇਹ ਹਾਈ ਲੈਵਲ ਪਾਰਟੀਆਂ ਦੇਖ ਸਕਦੇ ਹੋ, ਕਿਵੇਂ ਉਹਨਾਂ ਦੇ ਵਿੱਚ ਰੱਜੇ ਪੁੱਜਿਆਂ ਦੇ ਸਾਡੇ ਘਰਾਂ ਦੇ ਜਿੱਥੇ ਕਾਕੇ ਹੁੰਦੇ ਨੇ, ਕਿਉਂ ਉੱਥੇ ਹਰ ਤਰ੍ਹਾਂ ਦਾ ਨਸ਼ਾ, ਹਰ ਤਰ੍ਹਾਂ ਦੀ ਸ਼ਰਾਬ ਉੱਥੇ ਅਵੇਲੇਬਲ ਹੈ, ਤੇ ਕਿਵੇਂ ਉਹ ਈਵਨ ਕੁਝ ਅਜਿਹੇ ਜਿਹੜੇ ਕਿ ਭਾਰਤ ਵਿੱਚ ਸਿੱਧੇ ਨਾ ਵੀ ਮਿਲਦੇ ਹੋਣ, ਉਹ ਵੀ ਪਹੁੰਚ ਜਾਂਦੀਆਂ ਨੇ। ਤੇ ਸਾਰਾ ਕੁਝ ਪਹੁੰਚਾਉਣ ਵਾਲਾ ਆਖਰ ਕੋਈ ਨਾ ਕੋਈ ਤਾਂ ਹੈ ਰਸਤਾ, ਤੇ ਜੇ ਉਹ ਖੁੱਲ੍ਹਾ ਚੱਲ ਰਿਹਾ ਜੇ, ਇਹਦਾ ਮਤਲਬ ਹੈ ਸਾਨੂੰ ਕਾਨੂੰਨ ਤੋੜਨ ਦਾ ਢੰਗ ਆਉਂਦਾ ਜੇ। ਹੁਣ ਬੱਚੇ ਆਖਰ ਕਿਉਂ ਇਸ ਵੱਲ ਖਿੱਚੇ ਜਾਂਦੇ ਨੇ? ਪਹਿਲੀ ਚੀਜ਼ ਤਾਂ ਉਹਨਾਂ ਨੂੰ ਪ੍ਰਵੋਕ ਕੀਤਾ ਜਾਂਦਾ ਕਿ ਤੁਸੀਂ ਪੀਅਰ ਪ੍ਰੈਸ਼ਰ ਅੰਡਰ, ਕਿ ਤੁਸੀਂ ਕਰਦੇ ਹੀ ਨਹੀਂ, ਲਓ ਜੀ ਫਿਰ ਤੁਹਾਨੂੰ ਕੀ ਆਉਣਾ। ਤੇ ਦੂਜਾ ਪੱਖ ਹੁੰਦਾ ਜੇ ਕਿ ਤੁਹਾਨੂੰ ਆਪ ਹੀ ਅਗਾਂਹ ਵਧੂ ਸਾਬਤ ਕਰਨ ਲਈ ਕਿ ਮੈਂ ਇਹ ਕਰਦਾ ਜੀ, ਜੇ ਬੇਟੀ ਨੇ ਨਹੀਂ ਲੈਣਾ ਤਾਂ ਫਿਰ ਉਹ ਕਹੂਗੀ ਮੈਂ ਤਾਂ ਪਿੱਛੇ ਹੀ ਰਹਿ ਗਈ। ਸੋ ਉਹ ਵੀ ਇੱਕ ਪਹਿਲੂ ਜੇ ਜਿਹੜਾ ਬੇਟੀਆਂ ਨੂੰ ਇਸ ਪਾਸੇ ਵੱਲ ਨੂੰ ਤੋਰਨਾ ਸ਼ੁਰੂ ਹੋ ਚੁੱਕਾ ਹੈ ਕਿ ਅਸੀਂ ਜੀ ਪਿੰਡ ਤੋਂ ਨਿਕਲੇ ਹਾਂ ਤੇ ਸ਼ਹਿਰ ਦੇ ਬਰਾਬਰ ਹੋਣਾ ਤਾਂ ਅਸੀਂ ਇਹ ਕਰਨਾ। ਇਹੀ ਕਾਰਨ ਹੈ ਕਿ ਹੁਣ ਹੁੱਕਾ ਬਾਰਸ ਤੱਕ ਵੀ ਬੜੇ ਖੁੱਲ੍ਹੇ ਇਸ ਵੇਲੇ ਬੇਟੀਆਂ ਉੱਥੇ ਪਹੁੰਚ ਰਹੀਆਂ ਨੇ। ਹੁਣ ਇਸ ਤੋਂ ਤੀਸਰੀ ਗੱਲ ਕਿ ਉਹ ਬੇਟੀਆਂ ਜਾਂ ਬੇਟੇ ਜਿਸ ਉਮਰ ਵਿੱਚ ਨੇ, ਉੱਥੇ ਬੜੀਆਂ ਰੀਝਾਂ ਹੁੰਦੀਆਂ ਨੇ, ਤਮੰਨਾਵਾਂ, ਉਹਨਾਂ ਨੇ ਅਗਾਂਹ ਵਧਣਾ। ਜੇ ਉਹ ਕੋਈ ਰਾਹ ਦਸੇਰਾ ਨਾ ਹੋਵੇ ਤਾਂ ਉਹ ਵਿਚਾਰੇ ਕੀ ਕਰਨ? ਜਿੱਥੇ ਉਹਨਾਂ ਨੂੰ ਲੱਗਿਆ ਕਿ ਘਰ-ਬਾਰ ਸਾਡਾ ਬਿਲਕੁਲ ਵਿਕਾਊ ਹੋ ਗਿਆ, ਗਿਰਵੀ ਪਿਆ, ਤੇ ਪੜ੍ਹ ਲਿਖ ਕੇ ਮੈਂ ਖੜਾ, ਮੇਰੇ ਕੋਲ ਕੋਈ ਨੌਕਰੀ ਨਹੀਂ। ਹੁਣ ਉਹ ਬੱਚਾ ਜਿਹਦੇ ਉੱਤੇ ਪਿਛਲੇ ਕਰਜ਼ ਦਾ ਵੀ ਹੋਵੇ ਬੋਝ, ਅੱਗੋਂ ਨੌਕਰੀ ਨਾ ਹੋਵੇ, ਕੋਈ ਰਾਹ ਨਾ ਹੋਵੇ, ਤੇ ਜੇ ਆਵਾਜ਼ ਚੁੱਕੇ ਤਾਂ ਉਹਨੂੰ ਅੰਦਰ ਵਾੜ ਦਿੱਤਾ ਜਾਂਦਾ ਹੋਵੇ, ਝੂਠੇ ਕੇਸ ਕਰ ਦਿੱਤੇ ਜਾਂਦੇ ਹੋਣ, ਤਾਂ ਮੈਨੂੰ ਦੱਸ ਦਿਓ ਕਿ ਇਹ ਬਗਾਵਤੀ ਸੁਰ ਜਿਹੜੀ ਸਵੀਅਰ ਡਿਪਰੈਸ਼ਨ ਵੱਲ ਸਾਡੀ ਨੌਜਵਾਨੀ ਜਾ ਰਹੀ ਹੈ, ਉਹ ਕੀ ਕਰੇ? ਸੋ ਕੋਈ ਰਾਹ ਨਾ ਲੱਭਣ ਲਈ ਉਹਨੂੰ ਫਿਰ ਇਹੋ ਰਸਤਾ ਲੱਭਦਾ ਵੀ ਕਿਸੇ ਹੀ ਤਰੀਕੇ ਸਹੀ ਮੈਂ ਆਪਣੇ ਉਸੇ ਨਸ਼ੇ 'ਚ ਹੀ ਗਰਕ ਜਾਂ, ਮੈਂ ਕੁਝ ਸਮਾਂ ਤਾਂ ਉੱਧਰ ਕੱਢਾਂ। ਸੋ ਇਹ ਪਹਿਲੀ ਗੱਲ ਤਾਂ ਸਾਨੂੰ ਉਹ ਮੁੱਦੇ ਪਹਿਲਾਂ ਨਜਿੱਠਣੇ ਪੈਣੇ ਨੇ ਤਾਂ ਕਿ ਇਹ ਚੀਜ਼ ਰੋਕੀਏ। ਫਿਰ ਜਦੋਂ ਸਰਕਾਰ ਹੀ ਪ੍ਰਮੋਟ ਕਰ ਰਹੀ ਹੋਵੇ, ਹਰ ਹਾਈਵੇ ਦੇ ਨਾਲ, ਹਰ ਮੋੜ ਤੇ, ਹਰ ਕਾਲੋਨੀ ਦੇ ਬਾਹਰ ਜੇ ਠੇਕੇ ਖੁੱਲ੍ਹੇ ਨੇ, ਮੈਨੂੰ ਦੱਸੋ ਕਿ ਆਪਾਂ ਇਹ ਰੋਕ ਕੀ ਰਹੇ ਹਾਂ? ਆਪਾਂ ਤਾਂ ਪ੍ਰਮੋਟ ਕਰ ਰਹੇ ਹਾਂ ਨਾ। ਫਿਰ ਇਹੋ ਜਿਹੇ ਬੇਤੁਕੇ ਆਪਾਂ ਕੁਛ ਵੀ ਜੋ ਤੁਸੀਂ ਦੇਖਦੇ ਹੋ ਕਿ ਮੀਡੀਆ ਦੇ ਵਿੱਚ ਕਦੇ ਕਿਸੇ ਨੇ ਆਹ ਕਹਿਤਾ, ਕਦੇ ਨੇ ਆਹ ਕਹਿਤਾ, ਇਹ ਬੇਤੁਕੇ ਬਿਆਨਾਂ ਦਾ ਕੀ ਮਾਇਨਾ? ਕੁਝ ਵੀ ਨਹੀਂ।
ਉਹ ਦਰਅਸਲ ਸਿਰਫ ਲੋਕਾਂ ਨੂੰ ਮੂਰਖ ਬਣਾ ਕੇ ਵੋਟਾਂ ਖਿੱਚਣ ਦਾ ਇੱਕ ਢੰਗ ਹੀ ਹੁੰਦਾ ਕਿ ਸਾਨੂੰ ਕਰਨਾ ਕੁਝ ਨਾ ਪਵੇ ਪਰ ਬੋਲ ਦਿਓ, ਪਰ ਅਸਲੀ ਮਾਲੀਆ ਅਸੀਂ ਲੈਣਾ ਹੀ ਇੱਥੋਂ ਆ। ਹੁਣ ਇਹ ਸਾਰਾ ਕੁਝ ਜੇ ਅਸੀਂ ਦੇਖਦੇ ਹੋਈਏ ਤਾਂ ਮੈਨੂੰ ਇਹ ਦੱਸੋ ਕਿ ਜਦੋਂ ਇਹ ਮੌਤਾਂ ਹੁੰਦੀਆਂ ਨੇ, ਕੀ ਇਹ ਕਦੇ ਮੁੱਦਾ ਉਭਾਰਿਆ ਗਿਆ ਕਿ ਜਦੋਂ ਅਸੀਂ ਅਹ, ਕੋਈ ਇਲੈਕਸ਼ਨ ਆਉਣੀ ਜੇ, ਕਦੇ ਇਹਨਾਂ ਗਰੀਬਾਂ ਨੂੰ ਇਸ ਤੋਂ ਵੱਧ ਕੇ ਇੱਕ ਵੋਟ, ਜਿੱਥੇ ਅਸੀਂ ਇੱਕ ਦਿਨ ਦਾ ਰਾਸ਼ਨ ਸੁੱਟ ਆਵਾਂਗੇ ਜਾਂ ਇੱਕ ਜਰਾ ਕੁ ਉਸ ਦਿਨ ਦਾ ਪੰਜ ਸੌ ਰੁਪਇਆ ਜਾਂ ਹਜ਼ਾਰ ਰੁਪਇਆ ਫੜਾਵਾਂਗੇ ਤੇ ਸਾਨੂੰ ਵੋਟ ਪਾ ਦੇਣਗੇ, ਤੋਂ ਵੱਧ ਕੀ ਅਸੀਂ ਇਹਨਾਂ ਨੂੰ ਕੋਈ ਇਹਨਾਂ ਦੀ ਔਕਾਤ ਮੰਨੀ ਹੈ? ਹੁਣ ਮਤਲਬ ਸਾਰਾ ਘੁੰਮ ਫਿਰ ਕੇ ਉਹੀ ਆ ਜਾਂਦਾ ਕਿ ਸਾਡੇ ਅੱਗੇ ਤਾਂ ਮੁੱਦੇ ਪਰੋਸ ਕੇ ਰੱਖੇ ਜਾਂਦੇ ਨੇ ਕਿ ਇਹਨਾਂ ਨੂੰ ਭੁੱਲ ਜਾਓ, ਤੁਹਾਡੇ ਆਪਣੇ ਦੁੱਖੜੇ ਜੋ ਹਨ ਉਹਨਾਂ ਨੂੰ ਛੱਡੋ, ਆਓ ਤੁਹਾਨੂੰ ਇੱਕ ਹੋਰ ਰਾਹ ਦਿਖਾਉਂਦੇ ਹਾਂ। ਹੁਣ ਇਹ ਨਵਾਂ ਹੀ ਕੰਮ ਹੋ ਗਿਆ ਕਿ ਅਸੀਂ ਜੀ ਅਫੀਮ ਦੀ ਖੇਤੀ ਕਰਨੀ ਆ। ਭਾਈ ਚੀਨ ਨੇ ਕੰਧਾਂ ਕੰਨਾਂ ਨੂੰ ਹੱਥ ਲਾ ਕੇ ਤੌਬਾ ਕੀਤੀ, ਬਸ ਤੁਸੀਂ ਜਿਹੜੇ ਆ ਰਾਜਸਥਾਨ ਕਰਦੇ ਸੀ ਜਾ ਕੇ ਦੇਖ ਲਓ ਜ਼ਰਾ, ਹਰ ਪਿੰਡ ਦੇ ਵਿੱਚ ਇੱਕ ਇੱਕ ਨਹੀਂ ਦੋ ਦੋ ਖੁੱਲੇ ਨੇ ਨਸ਼ਾ ਛਡਾਊ ਸੈਂ- ਸੈਂਟਰ। ਕਿ ਅਫੀਮ ਖਾ ਖਾ ਕਈ ਲੋਕ ਉਹ ਇਸ ਹਾਲ ਵਿੱਚ ਪਹੁੰਚ ਗਏ ਕਿ ਉਸ ਤੋਂ ਅਗਲਾ ਫਿਰ ਉਸ ਤੋਂ ਅਗਲਾ, ਉਹ ਰੁਕਦੇ ਹੀ ਨਹੀਂ। ਉਹਨਾਂ ਦੇ ਸਕੂਲੀ ਬੱਚੇ ਵੀ ਉਸ ਪਾਸੇ ਨੂੰ ਪੈ ਚੁੱਕੇ ਨੇ। ਅਸੀਂ ਇੱਕ ਨਸ਼ਾ ਤਾਂ ਕੀ ਛਡਾਣਾ, ਮਤਲਬ ਹੁਣ ਜੇ ਸਰਕਾਰਾਂ ਕਹਿਣਗੀਆਂ ਅਸੀਂ ਇੱਕ ਅਗਲੀ ਹੋਰ ਨਸ਼ੇ ਦੀ ਖੇਤੀ ਵਿੱਚੋਂ ਅਸੀਂ ਹੋਰ ਕਮਾਈ ਕਰਨੀ ਹੈ, ਤਾਂ ਭਾਈ ਫਿਰ ਛੱਡਿਆ ਕੀ? ਉਸ ਤੋਂ ਅੱਗੇ ਅਸੀਂ ਉਹਨੂੰ ਸ਼ਰਾਬ ਪਰੋਸਾਂਗੇ ਕਿ ਨਹੀਂ ਪਰੋਸਾਂਗੇ? ਤੇ ਉਸ ਤੋਂ ਅੱਗੇ ਖੁੱਲੀ ਜਿਹੜੀ ਡਰੱਗ ਇੰਡਸਟਰੀ ਟ੍ਰਿਲੀਅਨਸ 'ਚ ਬੈਠੀ ਆ, ਉਹ ਇਹੋ ਜਿਹਿਆਂ ਨੂੰ ਹੀ ਰੋਕੇਗੀ ਜਿਹੜੇ ਅੱਜ ਸਨਿਫਿੰਗ ਕਰਦੇ। ਤੁਸੀਂ ਦੇਖੋ ਹਸਪਤਾਲਾਂ 'ਚ ਬੱਚੇ ਕਿਵੇਂ ਪਹੁੰਚ ਰਹੇ ਨੇ, ਉਹ ਅੱਜ ਵੀ ਇਸੇ ਤਰੀਕੇ ਨਸ਼ਿਆਂ ਦੇ ਟੀਕੇ ਸ਼ੁਰੂ ਹੋਏ ਸੀ ਪੈਟਰੋਲ ਸਨਿਫਿੰਗ ਤੋਂ। ਜਿਨ੍ਹਾਂ ਨੂੰ ਲੱਗਦਾ ਇਹੋ ਜਿਹੀ ਚੀਜ਼ ਨਹੀਂ ਵਾਪਰਦੀ, ਮੈਂ ਤਾਂ ਕਹਿੰਦੀ ਹੁੰਦੀ ਆਓ ਬੱਚਿਆਂ ਦੇ, ਆਓ ਸਾਡੇ ਵਾਰਡਾਂ 'ਚ ਦੇਖੋ ਮਰੀਜ਼ ਪਏ, ਦੇਖੋ ਤੁਹਾਨੂੰ ਪਤਾ ਲੱਗੇ ਕਿਹੜੀ ਅਸਲ ਹਕੀਕਤ ਕਿੱਥੇ ਖੜੇ ਹੋ। ਤੇ ਜਦੋਂ ਉਹ ਛੇਵੀਂ ਸੱਤਵੀਂ ਦਾ ਬੱਚਾ ਸਨਿਫਿੰਗ ਕਰਦਾ ਪਹੁੰਚਦਾ, ਜਾਂ ਉਹ ਧੁਨੀਆਂ ਦਾ ਆਦੀ ਬਣ ਚੁੱਕਾ, ਜਾਂ ਇਸ ਤਰੀਕੇ ਦੀਆਂ ਉਹ ਜਰਾਬਾਂ ਭਿਉਂ ਭਿਉਂ ਕੇ ਇੱਕ ਹਫ਼ਤੇ ਬਾਅਦ ਤੱਕ ਦੀ ਉਹ ਸਮੈਲ ਲੈ ਰਿਹਾ, ਆਇਓਡੈਕਸ ਸੁੰਘ ਰਿਹਾ, ਕਿਰਲੀਆਂ ਮਾਰ ਰਿਹਾ, ਪੈਟਰੋਲ ਦੀ ਟੈਂਕੀ ਖੋਲ ਕੇ, ਡੀਜ਼ਲ ਦੀ ਖੋਲ ਕੇ ਉਹ ਢੱਕਣ ਉੱਥੇ ਸੁੰਘਦਾ ਰਹਿੰਦਾ, ਕੀ ਚਾਹੁੰਦੇ ਹੋ ਹੋਰ ਉਸ ਤੋਂ ਅੱਗੇ ਕਿੱਥੇ ਜਾ ਰਿਹਾ ਉਹ? ਪਰ ਕਿਉਂ ਛੇਵੀਂ ਸੱਤਵੀਂ ਦਾ ਬੱਚਾ ਉਸ ਪਾਸੇ ਜਾ ਰਿਹਾ, ਕੀ ਕਿਸੇ ਨੇ ਸੋਚਿਆ? ਯਾਨੀ ਅਸੀਂ ਉਹ ਨੁਕਤੇ ਤਾਂ ਕਦੇ ਵੀ ਖਿਆਲ ਨਹੀਂ ਰੱਖਣਾ ਚਾਹੁੰਦੇ। ਇੱਕ ਨਵਾਂ ਮੁੱਦਾ, ਇੱਕ ਹੋਰ ਵੱਖਰੀ ਕਿਸਮ ਦਾ ਪਰੋਸ ਦਿੰਦੇ ਹਾਂ, ਜਿੱਥੇ ਸਾਰਾ ਮੀਡੀਆ ਲਗਾਤਾਰ ਫਿਰ ਉਸ ਤੇ ਧਾੜਵੀਆਂ ਵਾਂਗ ਪੈ ਜਾਂਦਾ ਕਿ ਹਰ ਇੱਕ ਜਣਾ ਆਪਣਾ ਕੰਮਕਾਰ ਭੁੱਲ ਕੇ, ਆਪਣੇ ਰੋਜ਼ ਦੇ ਮੁੱਦੇ ਉਹ ਸਭ ਭੁਲਾ ਕੇ, ਤੇ ਫਿਰ ਅਸੀਂ ਉਸ ਮੁੱਦੇ ਦੇ ਮਗਰ ਇੱਕ ਤੁਰ ਜਾਂਦੇ ਹਾਂ। ਉਸੇ ਨੂੰ ਹੀ ਅਸੀਂ ਫਿਰ ਅਗਲੇ ਦਿਨ ਇੱਕ ਹੋਰ ਮੁੱਦਾ, ਤੀਸਰੇ ਦਿਨ ਹੋਰ ਮੁੱਦਾ। ਪਰ ਇਹ ਮੌਤਾਂ, ਖਿਮਾ ਕਰਿਓ, ਬਹੁਤ ਮਾੜੀ ਸ਼ਬਦ ਹੈ, ਮੈਨੂੰ ਆਪ ਹੀ ਬੋਲਦਿਆਂ ਬਹੁਤ ਮਾੜਾ ਲੱਗਦਾ, ਪਰ ਇਹਨਾਂ ਮੌਤਾਂ ਨੂੰ ਸਿਰਫ ਇੱਕ ਪੌੜੀ ਬਣਾਇਆ ਜਾਂਦਾ, ਇੱਕ ਖਬਰ ਤੱਕ ਸੀਮਤ ਨੇ, ਕੀਤਾ ਤਾਂ ਕੁਝ ਵੀ ਨਹੀਂ ਜਾਂਦਾ। ਜੇ ਕੀਤਾ ਹੁੰਦਾ ਤਾਂ ਕੀ ਕਦੇ ਰੁਕਦੀਆਂ ਨਾ? ਇਹ ਰੁਕੀਆਂ ਨਹੀਂ, ਲਗਾਤਾਰ ਜਾਰੀ ਨੇ। ਜਿੰਨੀਆਂ ਮਰਜ਼ੀ ਪਿਛਲੀਆਂ ਖਬਰਾਂ ਤੁਸੀਂ ਇੰਟਰਨੈਟ ਤੇ ਫਰੋਲ ਲਓ, ਕਿਸੇ ਵੀ ਸਾਲ ਰੁਕੀਆਂ ਨਹੀਂ, ਦਾ ਮਤਲਬ ਹੈ ਕੋਈ ਵੀ ਇਸ ਮਾਮਲੇ ਵਿੱਚ ਗੰਭੀਰ ਨਹੀਂ ਹੈ। ਵਕਤੀ ਤੌਰ ਤੇ ਕੁਝ ਸਮੇਂ ਲਈ ਕੋਈ ਇੱਕ ਜਣਾ ਇੱਧਰ ਸੱਜੇ ਖੱਬੇ ਕੱਢ ਦਿੱਤੇ ਜਾਣਗੇ, ਸਾਰੇ ਫਿਰ ਨੌਕਰੀਆਂ ਤੇ ਵਾਪਸ ਹੋਣਗੇ। ਉਹਨਾਂ ਦਾ ਜਿਨ੍ਹਾਂ ਦਾ ਕਿਸੇ ਦਾ ਸਿਰ ਦਾ ਸਾਈਂ ਤੁਰ ਗਿਆ, ਉਹਨੂੰ ਤਾਂ ਕਦੇ ਵੀ ਕੁਝ ਨਸੀਬ ਨਹੀਂ ਹੋਣਾ। ਪਰ ਹਾਲਤ ਦੇਖਿਓ, ਉਹਨਾਂ ਕੋਲ ਤੀਹ ਰੁਪਈਆਂ ਤੋਂ ਵੱਧ ਵੀ ਨਹੀਂ ਸੀ ਕਿ ਉਹ ਇੰਨੇ ਰੁਪਈਏ ਨਾਲ ਹੀ ਉਹ ਲੈ ਗਿਆ, ਮੌਤ ਦੇ ਮੂੰਹ ਵਿੱਚ ਚਲਾ ਗਿਆ। ਤੇ ਬਾਕੀ ਜਿੱਥੇ ਹੋਰ ਕੋਈ ਵੀ ਕਮਾਉਣ ਵਾਲਾ ਨਹੀਂ, ਉਹ ਔਰਤ ਤੇ ਨਿੱਕੇ ਬੱਚੇ ਕਿੱਧਰ ਨੂੰ ਮਰਨਗੇ, ਜ਼ਰਾ ਉਹਨਾਂ ਦਾ ਖਿਆਲ ਵੀ ਕਰਿਓ।
ਬਿਲਕੁਲ ਚਾਹੀਦਾ ਤਾਂ ਵੈਸੇ ਮੈਮ ਇਹ ਵੀ ਹੈ ਕਿ ਸਾਡੇ ਸਮਾਜ ਦੇ ਵਿੱਚ ਜਿਵੇਂ ਹੁੰਦਾ ਨਾ ਕਿ ਪਿੰਡਾਂ ਦੇ ਖੇਤਰ 'ਚ ਖਾਸ ਕਰ ਹੈ ਕਿ ਉੱਥੇ ਇੱਕ ਭਾਈਚਾਰਾ ਹੁੰਦਾ, ਲੋਕਾਂ ਨੂੰ ਪਤਾ ਹੁੰਦਾ ਕਿਹੜੇ ਘਰ ਕੀ ਪੱਕ ਰਿਹਾ, ਕੀ ਬਣ ਰਿਹਾ, ਕਿਹੜਾ ਨਸ਼ਾ ਸਪਲਾਈ ਕਰ ਰਿਹਾ, ਕਿਹੜਾ ਨਸ਼ਾ ਖਾ ਰਿਹਾ ਜਾਂ ਲੈ ਰਿਹਾ, ਜਿਸ ਵੀ ਢੰਗ ਦੇ ਨਾਲ ਜੋ ਕੁਝ ਹੁੰਦਾ। ਚਾਹੀਦਾ ਤਾਂ ਇਹ ਹੈ ਕਿ ਪਰਿਵਾਰਾਂ ਨੂੰ ਵੀ ਚਾਹੀਦਾ ਕਿ ਭਾਈ ਤੁਸੀਂ ਇਸ ਕਾਲੇ ਕਾਰੋਬਾਰ ਦੇ ਵਿੱਚੋਂ ਬਾਹਰ ਨਿਕਲੋ। ਅੱਜ ਤੁਸੀਂ ਲੋਕਾਂ ਦੇ ਘਰਾਂ ਸੱਥਰ ਵਿਛਾ ਰਹੇ ਹੋ, ਕੱਲ ਨੂੰ ਤੁਹਾਡੇ ਘਰਾਂ ਦੇ ਵਿੱਚ ਇਹ ਸਾਰਾ ਕੁਝ ਬੀਤੇਗਾ। ਆਖਰੀ ਸਵਾਲ ਮੈਂ ਇਹਦੇ ਵਿੱਚ ਲਵਾਂਗਾ, ਮੁੱਖ ਮੰਤਰੀ bhagwant mann ਉੱਥੇ ਗਏ, ਉੱਥੇ ਲੋਕਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਦੱਸੋ ਕਿੱਥੋਂ ਆਉਂਦਾ ਨਸ਼ਾ, ਕਿਵੇਂ ਆਉਂਦਾ, ਕਿੱਥੇ ਜਾਂਦਾ, ਤੁਹਾਨੂੰ ਸਾਰਾ ਪਤਾ ਹੁੰਦਾ। ਉਹ ਕਹਿੰਦੇ ਸਾਨੂੰ ਲਿਖ ਕੇ ਦਿਓ। ਅਗਲੇ ਦਿਨ ਹੀ ਕਹਿੰਦੇ ਅਸੀਂ ਤਸਕਰ ਨੂੰ ਅੰਦਰ ਕਰ ਦਿਆਂਗੇ। ਵੱਡਾ ਸਵਾਲ ਕਿ ਦੋ ਸਾਲ ਤੋਂ ਉੱਤੇ ਹੋ ਗਏ ਤੁਹਾਡੀ ਸਰਕਾਰ ਚੱਲਦਿਆਂ ਨੂੰ, ਹੁਣ ਤੱਕ ਨਸ਼ਿਆਂ ਦੇ ਉੱਤੇ ਜਾਂ ਨਸ਼ਾ ਤਸਕਰਾਂ ਦੇ ਉੱਤੇ ਜਾਂ ਵੱਡੇ ਮਗਰਮੱਛਾਂ ਦੀ ਗੱਲ ਕਰਕੇ ਸਾਰ ਦਿੰਦੇ ਹੋ, ਇਹ ਕਿਉਂ ਨਹੀਂ ਇਹ ਤੇ ਠੱਲ ਪੈ ਸਕੀ? ਇਹਦੇ ਲਈ ਜ਼ਿੰਮੇਵਾਰ ਕੀ ਪੰਜਾਬ ਦੇ ਮੁੱਖ ਮੰਤਰੀ, ਕੀ ਪੰਜਾਬ ਦੇ ਉਹ ਮੰਤਰੀ ਸੰਤਰੀ ਜਿੰਨੇ ਵੀ ਨੇ, ਕੀ ਉਹ ਜ਼ਿੰਮੇਵਾਰ ਨਹੀਂ? ਉਸ ਇਲਾਕੇ ਦੇ ਐਮਐਲਏ ਜ਼ਿੰਮੇਵਾਰ ਨਹੀਂ? ਠੀਕ ਹੈ, ਤੁਸੀਂ ਅਫਸਰਾਂ ਦੇ ਉੱਤੇ ਕਾਰਵਾਈ ਕਰ ਦੋਗੇ, ਪਰ ਜਿਹੜੀ ਗੱਲ ਹੁੰਦੀ ਹੈ ਨਾ ਕਿ bhagwant mann ਸਾਹਿਬ ਕਹਿੰਦੇ ਨੇ ਕਿ ਉੱਤੋਂ ਬੇਈਮਾਨੀ ਚੱਲਦੀ ਹੈ ਤੇ ਉਹ ਨੀਚੇ ਤੱਕ ਪਹੁੰਚਦੀ ਹੈ, ਉੱਤੋਂ ਕਿਉਂ ਨਹੀਂ ਇਸ ਸਭ ਦੇ ਉੱਤੇ ਕਾਬੂ ਹੁੰਦਾ?
ਸੁਖਵਿੰਦਰ ਜੀ, ਬੜੀ ਡੂੰਘੀ ਗੱਲ ਕੀਤੀ ਜੇ, ਤੇ ਮੈਨੂੰ ਲੱਗਦਾ ਮੇਰੇ ਤੋਂ ਵੱਧ ਲੋਕ ਸਿਆਣੇ ਨੇ ਜਿਨ੍ਹਾਂ ਨੂੰ ਇਹਦਾ ਜਵਾਬ ਪਤਾ ਜੇ, ਤੇ ਜੋ ਮੈਨੂੰ ਲੱਗਦਾ ਸੁਨੇਹਾ ਰਾਹੀਂ ਵੀ ਘੱਲ ਦੇਣਗੇ। ਦਰਅਸਲ ਜੇ ਸਰਕਾਰਾਂ ਦੀਆਂ ਅੱਖਾਂ ਹੀ ਨਾ ਹੋਣ ਤਾਂ ਫਿਰ ਉਹਨਾਂ ਸਰਕਾਰਾਂ ਦਾ ਫਾਇਦਾ ਕੁਝ ਨਹੀਂ ਹੁੰਦਾ। ਅਸਲ 'ਚ ਕੁਰਸੀ ਬੜੀ ਕਮਾਲ ਦੀ ਚੀਜ਼ ਹੈ, ਇਹ ਲੋਕਾਂ ਦੇ ਦੁੱਖ ਦਰਦ ਨੂੰ ਨੇੜੇ ਫਟਕਣ ਨਹੀਂ ਦਿੰਦੀ। ਇਹ ਕਿਸੇ ਵੀ ਬੰਦੇ ਦੇ ਧੌਣ ਵਿੱਚ ਅਜਿਹਾ ਕਿੱਲਾ ਗੱਡਦੀ ਏ ਕਿ ਉਹਨੂੰ ਥੋੜ੍ਹੀ ਦੇਰ ਲਈ ਰੱਬ ਬਣਾ ਦਿੰਦੀ ਏ ਕਿ ਮੈਂ ਰੱਬ ਹਾਂ, ਮੈਂ ਤਾਂ ਕਦੇ ਵੀ ਝੁਕ ਨਹੀਂ ਸਕਦਾ, ਮੇਰੇ ਨੇੜੇ ਤੇੜੇ ਕੋਈ ਆ ਨਹੀਂ ਸਕਦਾ, ਤੇ ਇਹ ਕੁਰਸੀ ਸ਼ਾਇਦ ਸਦੀਵੀ ਏ। ਇਹੀ ਕਾਰਨ ਹੈ ਕਿ ਉਹ ਲੋਕਾਂ ਦੀਆਂ ਰੀਝਾਂ ਨੂੰ ਮਿੱਝ ਦਿੰਦਾ ਜੇ, ਲੋਕਾਂ ਦੀ ਪੀੜ ਮਹਿਸੂਸ ਨਹੀਂ ਕਰਦਾ। ਇਹ ਕਿਸੇ ਇੱਕ ਨਹੀਂ, ਜਿੰਨੇ ਵੀ ਅੱਜ ਤੱਕ ਦੇ ਕੁਰਸੀਧਾਰੀ ਹੋਏ ਨੇ, ਉਹ ਤਾਂ ਹੀ ਤੁਸੀਂ ਦੇਖਦੇ ਹੋਵੋਗੇ ਕਿ ਬਹੁਤ ਹੌਲੀ ਹੌਲੀ ਅਹ ਲੋਕਾਂ ਦੀ ਪੀੜ ਤੋਂ ਪਰਾਂ ਹੋ ਕੇ ਅਜਿਹੇ ਬਿਆਨ ਕਈ ਵਾਰ ਦੇ ਜਾਂਦੇ ਨੇ ਜਾਂ ਅਜਿਹੀਆਂ ਹਰਕਤਾਂ ਕਰ ਜਾਂਦੇ ਨੇ ਜਿਹੜੇ ਆਮ ਲੋਕ ਉਸ ਨੂੰ ਬਰਦਾਸ਼ਤ ਵੀ ਨਹੀਂ ਕਰ ਸਕਦੇ, ਤੇ ਨਤੀਜਾ ਹੁੰਦਾ ਜੇ ਬਿਲਕੁਲ ਉਸੇ ਤਰ੍ਹਾਂ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਫ੍ਰੈਂਚ ਰੈਵੋਲਿਊਸ਼ਨ ਵਾਂਗ, ਫਿਰ ਅਖੀਰ ਅੱਕੇ ਲੋਕ ਭੁਆ ਕੇ ਮਾਰਦੇ ਨੇ ਇਹਨਾਂ ਨੂੰ, ਪਰਾਂ ਖਤਮ ਕਰ ਦਿੰਦੇ ਨੇ। ਪਰ ਇਹ ਨਹੀਂ ਕਿ ਕਦੇ ਵੀ ਕੋਈ ਕੁਰਸੀਧਾਰੀ ਜਾਂ ਕਦੇ ਵੀ ਕੋਈ ਰਾਜ ਕਰਨ ਵਾਲਾ ਸੁਹਿਰਦ ਨਾ ਹੋਇਆ ਹੋਵੇ। ਜੇ ਅੱਜ ਤੱਕ ਮਹਾਰਾਜਾ ਰਣਜੀਤ ਸਿੰਘ ਯਾਦ ਕੀਤੇ ਜਾਂਦੇ ਨੇ ਤਾਂ ਉਹ ਕੋਈ ਗੱਡੀਆਂ ਲੈ ਕੇ ਲੋਕਾਂ 'ਚ ਨਹੀਂ ਸਨ ਨਿਕਲਦੇ। ਉਹਨਾਂ ਨੂੰ ਕਦੇ ਵੀ ਇਹ ਮਹਿਸੂਸ ਨਹੀਂ ਸੀ ਹੋਇਆ ਕਿ ਮੇਰੇ ਕੋਲ ਅੱਗੇ ਜਾਂ ਪਿੱਛੇ ਇੰਨੀਆਂ ਗੱਡੀਆਂ, ਇੰਨੇ ਘੋੜੇ, ਇੰਨੇ ਹਾਥੀ ਹੋਣ। ਨਹੀਂ, ਉਹ ਹਮੇਸ਼ਾ ਆਮ ਬੰਦੇ ਵਾਂਗ ਹੀ ਵਿਚਰਦੇ ਸਨ, ਲੋਕਾਂ ਦੀ ਪੀੜ ਸਮਝਦੇ ਸਨ, ਉੱਠਦੇ ਸਨ, ਉਹਨਾਂ ਦੇ ਨਾਲ ਕੰਮ ਵੀ ਕਰਦੇ ਸਨ। ਉਹੀ ਕਾਰਨ ਸੀ ਕਿ ਉਹ ਹਰਮਨ ਪਿਆਰੇ ਬਣ ਜਾਂਦੇ ਨੇ। ਪਰ ਜਦੋਂ ਅਸੀਂ ਵਿੱਥ ਪਾ ਦਿੰਦੇ ਹਾਂ ਨਾ ਲੋਕਾਂ ਨੂੰ, ਫਿਰ ਸਾਨੂੰ ਬੇਮਾਇਨੇ ਜੇ ਮੁੱਦੇ ਚੇਤੇ ਆਉਂਦੇ ਨੇ, ਫਲਾਣੇ ਘਰ ਪੁੱਤਰ ਹੋ ਗਿਆ ਤਾਂ ਕਿਉਂ ਹੋ ਗਿਆ, ਉਹ ਫਲਾਣੇ ਨੇ ਆਹ ਕਹਿ ਦਿੱਤਾ ਤਾਂ ਕਿਉਂ ਕਹਿ ਦਿੱਤਾ। ਫਿਰ ਉਸੇ ਮੁੱਦੇ ਨੂੰ ਅਸੀਂ ਕਿੰਨਾ ਹੀ ਉਭਾਰ ਲਈਏ, ਰਬੜ ਬੈਂਡ ਵਾਂਗ ਖਿੱਚੀ ਜਾਈਏ, ਫਿਰ ਤਾਂ ਉਹ ਬੇਮਾਇਨੇ ਜੇ ਮੁੱਦੇ ਬਣਦੇ ਨੇ, ਉਹ ਅਸਲ ਲੋਕਾਂ ਦੇ ਨੇੜੇ ਤੇੜੇ ਵੀ ਨਹੀਂ ਹੁੰਦੇ। ਮੈਂ ਤਾਂ ਬੜੀ ਵਾਰ ਆਪਾਂ ਪ੍ਰੋਗਰਾਮ ਵਿੱਚ ਜਦੋਂ ਵੀ ਕੀਤਾ ਇਹੀ ਗੱਲ ਦੁਹਰਾਈ ਹੈ ਕਿ ਭਈ ਇਹ ਰਾਜ ਸਦੀਵੀ ਨਹੀਂ ਹੁੰਦਾ, ਇਹ ਵਕਤੀ ਜੇ। ਸਿਰਫ ਤੁਰ ਜਾਣ ਬਾਅਦ ਜਦੋਂ ਉਤਰਦਾ ਨਾ ਕੋਈ, ਉਦੋਂ ਹੀ ਯਾਦ ਰੱਖਦੇ ਨੇ ਕਿਸ ਸ਼ਬਦਾਂ ਨਾਲ, ਕਿੰਨੀ ਨਿਮਰਤਾ ਨਾਲ, ਕਿੰਨੀ ਮਨ ਦੇ ਵਿੱਚ ਇੱਜ਼ਤ ਭਰ ਕੇ ਕਿਸੇ ਨੂੰ ਯਾਦ ਕੀਤਾ ਗਿਆ, ਉਹੀ ਜੇ ਜਿਹੜਾ ਸਦੀਵੀ ਵਾਸ ਕਰਦਾ ਜੇ। ਵਰਨਾ ਹਿਟਲਰ ਹਿਟਲਰ ਵੀ ਸੀ, ਉਸ ਤੋਂ ਵੀ ਬੜੇ ਤਗੜੇ ਤਗੜੇ ਕਿੰਨੇ ਆਏ ਕਿੰਨੇ ਗਏ, ਕਿੰਨਿਆਂ ਨੂੰ ਯਾਦ ਕੀਤਾ ਜਾਂਦਾ ਜੇ। ਤਾਂ ਜੇ ਅਸੀਂ ਆਪਣੇ ਰਾਜ ਦੀ ਉਮਰ ਲੰਬੀ ਕਰਨੀ ਹੈ ਨਾ, ਤਾਂ ਨੁਕਤਾ ਇੱਕੋ ਹੀ ਹੈ, ਆਓ ਲੋਕਾਂ ਦੇ ਦਰਦ ਵਿੱਚ ਸਹੀ ਮਾਇਨਿਆਂ ਵਿੱਚ ਉਹਨੂੰ ਘਟਾਉਣ ਲਈ, ਉਹਨੂੰ ਉਹਦੇ ਦਰਦ ਨੂੰ ਵੰਡਣ ਲਈ ਜੇ ਅਸੀਂ ਕੁਝ ਕਰ ਸਕੀਏ ਤਾਂ ਫਿਰ ਉਸ ਰਾਜ ਲਈ ਵੋਟ ਮੰਗਣ ਜਾਣ ਦੀ ਲੋੜ ਨਹੀਂ ਰਹਿਣੀ, ਲੋਕ ਆਪ ਉਹਦੇ ਹੱਕ ਵਿੱਚ ਨਿੱਤਰ ਆਉਂਦੇ ਨੇ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।